ਨਾਲੇ ਹੁਣ ਆਪਣੇ ਕੋਲ 13 ਕਿੱਲਿਆਂ ਦਾ ਹੋ ਗਿਆ ਸਮਾਨ।
13। ਹਾਂ 13 ਇਹ 4 ਕੁੰਦਨ ਵਾਲੇ।
ਬਸ ਠੀਕ ਹੈ। ਇਹਨਾਂ ਨੂੰ 20 ਦੇਣਾ ਆਪਾਂ 5 ਕਿੱਲਿਆਂ ਦੇ ਵਿੱਚੋਂ,
ਹਾਂ ਇਹਨਾਂ ਨੂੰ 20। ਠੀਕ ਹੈ,
ਉਹ ਆਪਾਂ ਮੂਵੀ ਕਰ ਲਿਆ ਉਹਨਾਂ ਨਾਲ।
ਬਸ ਠੀਕ ਹੈ। ਭੰਮਾ ਬੱਧੀ ਜਾਣਾ।
ਹਾਂ ਹਾਂ, ਕੋਈ ਨਾ, ਇਹਦੇ ਨਾਲ ਕਰਦੇ ਆ ਪਹਿਲਾਂ ਆਪਾਂ ਗੱਲ, ਫੇਰ ਦੇਖਦੇ ਆ।
ਹਾਂ ਇਹਨਾਂ ਗੱਲ ਕਰਕੇ ਇਹ ਊਂ ਥੋੜਾ ਜਿਹਾ ਐਤਕੀ ਡਰਦਾ ਜਿਹਾ, ਕਹਿੰਦਾ ਮੈਂ ਪਹਿਲੀ ਵਾਰ ਪੰਗਾ ਲੈਣਾ। ਮਹਾ ਤੂੰ ਹੈ।
ਮਾੜਾ ਜਿਹਾ ਹਿਸਾਬ ਨਾਲ ਗੱਲ ਕਰ, ਠੀਕ ਹੈ?
ਹਾਂ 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 ਹਾਂ, ਕੋਈ ਗੱਲ ਨਹੀਂ,
ਬੈਠਾ ਮਨ ਲੱਗਦਾ ਹਨਾ।
ਬੈਠਾ ਬੈਠਾ ਆਪਾਂ ਨੂੰ ਡੀਕਦਾ।
ਓਏ ਆ ਗਏ।
ਲੈ, ਇਹ ਤਾਂ ਵਿਹਲਾ ਬੈਠਾ ਜਮੇ ਹੀ।
ਉਹ ਹੋਰ ਕਾਕੇ ਕੀ ਹਾਲ ਹੈ?
ਵਧੀਆ ਵਧੀਆ। ਨਾਲੇ ਮੈਨੂੰ ਹਾਕ ਮਾਰ ਕੇ ਲੰਘ ਕੇ ਖੇਤ ਹੀ ਰਹੀ, ਨਾਲੇ ਮੈਂ ਆਏ ਨਹੀਂ ਹੈਗੇ।
ਓਏ ਗਾਹਾਂ ਲਿਖਣ ਬਾਗੇ ਦੀ ਬਹਾਨਾ।
ਅੱਛਾ ਠੀਕ ਆ, ਵਧੀਆ ਜਮਾ,
ਹੋ ਠੀਕ ਹੈ?
ਆ ਕਿਲੇ ਵਾਲਿਆਂ ਦੇ ਲਿਖ ਕੇ ਆਂਗੇ 10 ਕਿੱਲੇ, ਮੂਵੀ ਕਰੇ ਉਹਨਾਂ ਨਾਲ।
ਵਧੀਆ ਵਧੀਆ।
ਮੈਂ ਕਿਹਾ 20 ਅਸੀਂ ਦੇਵਾਂਗੇ, ਕੱਲੀ ਬਾ ਪਾਲ ਕੇ ਦੇਣੀ ਆ।
ਅੱਛਾ ਜੀ,
ਤਾਂ ਮੈਂ ਕਹਿੰਦਾ ਇਹਦੇ ਨਾਲ ਵੀ ਆਈ ਨਵੇੜ।
ਮੈਂ ਕਹਿੰਦਾ ਤੂੰ ਰਸ ਵੀ ਕਿੱਲੇ ਸਾਰੇ ਲਿਖਦਾ, ਅੱਠੇ ਅੱਠ ਲਿਖਦਾ
ਮੈਂ ਕਿਹੜੇ ਲਿਖਦੇ ਅੱਠ ਅੱਠ, ਮੈਂ ਤਾਂ ਕੰਨ ਨੂੰ ਹੱਥ ਲਾ ਲਏ। ਮੈਨੂੰ ਤਾਂ ਗਵਾਂਢੀਆਂ ਨੇ ਸਾਰੀ ਗੱਲ ਦੱਸਤੀ, ਕਹਿੰਦੇ ਤੇਰੇ ਲਈ ਸੰਦ ਨਹੀਂ ਸਨੇੜਾ ਨਹੀਂ, ਕਹਿੰਦੇ ਗੋਡੇ ਗੋਡੇ ਪਾਣੀ ਖੜ ਜਾਂਦਾ, ਟੋਜਨ ਬਾਕੀ ਕੱਢਦੇ ਨੇ।
ਕਿਆ? ਹਾਂ ਓਏ ਉਹੀ ਮਾਰੀ ਨੇ ਕਾਂ, ਅਸੀਂ ਬੈਠੇ ਹਾਂ।
ਤੁਸੀਂ ਬੈਠੇ ਕੀ ਕਰੋਗੇ?
ਆਪ ਸਾਡੀ ਸਰਦਰਦੀ ਆ, ਸਾਡੀ ਸਰਦਰਦੀ ਆ ਉਹ ਤਾਂ,
ਹਾਂ
ਅੱਛਾ ਜੀ,
ਅਸੀਂ ਆਪ ਹੀ ਵੱਢ ਕੇ ਲੈ ਜਾਵਾਂਗੇ ਬਾਹਰ ਤੋਂ, ਤੈਂ ਕੱਲੀ ਬਾ ਪਾਲ ਕੇ ਦੇਣੀ ਆ ਸਾਨੂੰ।
ਹਾਂ, ਤੈਨੂੰ ਆਖਿਆ ਵੀ ਐਂ ਕਰ ਲੈ।
ਬਾਅਦ ਚ ਨਾ ਮੁੱਕਰ ਜੋ ਕਿਤੇ ਐਂ ਕਹਿ ਕੇ ਮੇਰਾ ਝੁੱਗਾ ਚੌੜ ਕੜਾ ਜਾਉ।
ਉਹ ਨਾ ਨਾ, ਓਏ ਆ ਦੇਖ ਲੈ, ਆ ਦੇ ਲੈ, ਲੈ ਆ ਦੇ ਲੈ, 4 ਕਿੱਲੇ, 13 ਕਿੱਲੇ, 8 ਕਿੱਲੇ।
ਬੀ ਲਿਆਂਦਾ ਪਿਆ ਦੁਕਾਨ ਤੇ, ਆ ਦੇ ਉਹ ਸਾਰਾ ਬਾਣ ਦਿਖਾ। ਐਦੂ ਆ ਪੰਮਾ ਬੱਦੀ ਜਾਣਾ ਅਸੀਂ।
ਅੱਛਾ
ਹਾਂ, ਫੋਨ ਆਈ ਜਾਂਦੇ ਨੇ ਪੰਮਾ ਬੱਦੀ ਵਾਲਿਆਂ ਦੇ।
ਹੁਣ ਭਾਵੇਂ ਬੱਦੇ ਫੋਨ ਕਰੀ ਜਾਂਦੇ ਨੇ।
ਰੇਹਾ ਸਪਰੇਹਾਂ ਦਾ ਤੇਰਾ ਹੋਰ ਕੀ, ਲਵਾਈ ਕੀ ਜੀਰੀ ਦੀ, ਸਾਰਾ ਤੇਰਾ ਖਰਚਾ makki ਚੋਂ ਨਿਕਲਿਆ ਹੋਊਗਾ।
ਹਾਂ ਤਾਂ ਗੱਲ ਠੀਕ ਹੈ ਊਂ ਫਿਰ।
ਰੇਟ ਰੂਟ ਦੀ ਤੈਨੂੰ ਕੋਈ ਗੱਲ ਹੈ?
ਤੂੰ ਲਿਖ ਯਾਰ, ਲਿਖ,
ਹੈ ਨਹੀਂ, ਆਪਣਾ ਆ ਵੀ ਕੋਈ ਵਹਿਮ ਨਹੀਂ, ਪਰ ਐਂ ਵੀ ਜਿਹੜਾ ਹੁਣ ਰੇਟ ਲਿਖਿਆ ਜਾਊਗਾ, ਮਹਿੰਗੀ ਹੋਵੇ ਸਸਤੀ ਹੋਵੇ, ਰੇਟ ਉਹੀ ਉਹ ਕਰਨਾ ਪਊਗਾ।
ਉਹੀ ਰੇਟ ਆ, ਘਟੇ ਚਾਹੀਦੀ ਵੱਧ
ਅੱਛਾ ਜੀ,
ਘਟੇ ਵਧੇ ਤੇ
ਜੇ, ਚਾਹੀਦੀ ਘਟ ਜੇ। ਕਿੰਨੇ? 8 ਕੀ 8 ਦੀ 8 ਕਰ ਦੇ, 8
ਹੈਂ
ਦੇਖ ਲੈ, ਦੇਖ ਲੈ ਵੀ ਆਹ ਕਿੰਨੇ ਕਰਨੇ।
ਕਿੱਲੇ ਕਰ ਦੇ।
ਅੱਠ ਤਾਂ ਕਾਹਨੂੰ ਕਰਨਾ ਯਾਰ, ਫਿਰ ਉਹਨਾਂ ਜਮੀ ਨਾ ਘਾਟਾ ਪੈ ਜੇ ਕਿਤੇ।
ਚਲੋ ਮਰਜ਼ੀ ਦੇ ਰਹੇ, ਕਿੰਨੇ ਮਰਜ਼ੀ ਲਿਖਾ ਰਿਹਾ, ਸਾਨੂੰ ਕੋਈ ਵਹਿਮ ਨਹੀਂ ਹੈ।
ਚੱਲ 5 ਲਿਖ ਦੇ ਯਾਰ, 5 ਲਿਖ ਦੇ,
ਹੈਂ ਚੱਲ ਪਾ ਹਾਂ ਪੰਜ ਲਿਖ
5
5 ਲਿਖ ਦੇ।
ਦੇ, ਪੰਜ ਲਿਖ
ਆਹ ਹੱਚ ਬੀ ਬੂਤਾ ਕਿਵੇਂ ਕਰੇਗਾ?
20 ਦੇਵਾਂਗੇ, 20
ਵੀ ਤੁਸੀਂ ਦਿਓਗੇ ਹੁਣ
ਸਾਰੇ
ਦੇਵਾਂਗੇ, 20 ਦੇਵਾਂਗੇ।
ਮੈਂ ਫਿਰ।
ਬਸ ਠੀਕ ਹੈ, ਠੀਕ
ਰੇ ਰੱਪਾ ਦੇਖ, ਬਿਜਾਈ ਸਾਰਾ ਤੇਰਾ ਹੂ, ਸਪਰੇਹਾਂ ਤੇਰੀਆਂ ਹੋਣਗੀਆਂ, ਅਸੀਂ ਬਾਹਰ ਵੱਢ ਕੇ ਲੈ ਜਾਣੀਆਂ ਬਾਅਦ ਚੋਂ।
ਬਸ ਠੀਕ ਹੈ। ਕਿੰਨੇ ਸੇ ਮੈਨੂੰ
ਆਪ ਹੀ ਦੇਖ ਜਾਂਗੇ ਅਸੀਂ ਵੀ ਅੱਜ ਵੱਢਣ ਵਾਲੀ ਹੋਊਗੀ, ਉਹ ਸਾਡੀ ਸਰਦਰਦੀ ਆ।
ਲਿਖੀ ਨਾ ਜੇ ਲਿਖਣਾ, ਰੇਟ ਤਾਂ ਖੋਲ ਲਓ ਵੀ ਕਿੰਨੇ ਨੂੰ ਕਿੱਲਾ, ਫਿਰ ਕਿੰਨੇ ਨੂੰ ਹੋ ਗਿਆ ਕਿੱਲਾ, ਕਿੰਨੇ ਨੂੰ ਹੋ ਗਿਆ?
ਰੇਟ ਹੁਣ 250 ਤਾਂ ਕਹਿਤਾ।
ਆ ਉਹਦਾ ਠੇਕੇ ਔਖਾ ਔਖਾ ਹੁੰਦਾ
ਉੱਕਾ ਪੁੱਕਾ ਰੇਟ ਦੱਸੋ ਮੈਨੂੰ ਕਦੇ।
ਅੱਛਾ ਠੀਕ ਹੈ, ਐਂ ਕਰ ਫਿਰ 45,000 ਨੂੰ ਚੱਲਦਾ ਕਿੱਲੇ ਦਾ ਸਾਰਾ ਆਪਣਾ ਮਿਲਾ ਕੇ ਖਰਚਾ ਖੁਰਚਾ ਜਿਹਾ।
45,000 ਨੂੰ
ਹਾਂ
50 ਚ ਨਿਬੇੜ ਦੋ ਯਾਰ।
45 ਤਾਂ ਜ਼ਿਆਦਾ ਹੋ ਗਿਆ, ਅਸੀਂ ਪੱਲੇ ਨਹੀਂ ਨਾ ਪਾ ਸਕਦੇ, ਸਾਨੂੰ ਕੋਈ 4 ਰੁਪਏ ਬਚਣਾ
ਨਹੀਂ ਯਾਰ, 50 ਚ ਨਹੀਂ ਪੁੱਗਣਾ। ਆ ਪਿਛਲਿਆਂ ਨੂੰ ਅਸੀਂ 40 ਨੂੰ ਕਰਕੇ ਆਏਂਗੇ, ਅਸੀਂ ਤਾਂ ਫੇਰ ਵੀ ਤੈਨੂੰ 5000
ਅੱਛਾ
ਤੇ ਆਪ ਹੀ ਵਧਾਈਏ ਨੇ ਇਸ ਤੈਨੂੰ।
ਵਧਾਤਾ।
ਚੱਲ ਵੀ ਘਰ ਦੀ ਗੱਲ ਹੈ।
ਲਿਖ ਦੋ ਫਿਰ, ਲਿਖ ਦੇ ਯਾਰ, ਲਿਖ ਦੇ ਫਿਰ। ਉਹ ਕੀ ਇੱਥੇ ਘਾਟਾ ਵਾਧਾ ਵਿੱਚ ਹੀ।
45 ਨੂੰ 5 ਕਿੱਲੇ।
ਉਹ ਨਾ ਇੱਕ ਮਿੰਟ ਰੁਕ ਬਾਈ ਯਾਰ, 50,000 ਨੂੰ ਲਿਖੋ ਯਾਰ।
ਹਾਂ ਉਹ 50।
ਓਏ ਯਾਰ ਆਹ ਦੇ ਆਲੂ ਵਾਲੇ ਚ ਬੀਜੀ ਸੀ ਸੂਹੀ ਨੇ, ਬੀ ਅਸੀਂ ਦਿੱਤਾ।
ਅੱਛਾ,
ਹਾਂ
ਬਾਕੀ ਸਾਰਾ ਖਰਚਾ ਅਸੀਂ ਦਿੱਤਾ।
ਉਹ ਫਿਰ ਮੇਰੇ ਨਾਲ ਲਿਹਾਜ਼ ਵੀ ਹੈਗੀ ਤੁਹਾਡੀ, 5000 ਦਾ ਪਤਾ ਹੋ ਯਾਰ। ਤੇ 50 ਨੂੰ ਲਿਖਣਾ ਲਿਖੋ, ਨਹੀਂ ਫਿਰ ਆਪਣਾ ਤੱਕ ਕੈਂਸਲ ਆ ਜਾਣਾ
ਉਹ ਚੱਲ ਲਿਖਤੀ ਯਾਰ।
ਉਹ ਚੱਲ ਲਿਖਦੇ ਯਾਰ 50 ਨੂੰ।
ਹੈ।
ਹਾਂ 50 ਨੂੰ ਕਰਤੀ ਬਸ, 5 ਕਿੱਲੇ 50 ਨੂੰ ਕਰਤੀ।
ਬਾ ਫਿਰ 50 ਨੂੰ ਹੋ ਗਿਆ। ਬੀ ਬੂ ਵੱਢੋਗੇ ਤੁਸੀਂ ਆਪ, ਬੀ ਵੀ ਤੁਸੀਂ ਦੇਵੋਗੇ, ਮੈਂ ਤਾਂ ਰੇਹ ਸਪਰੇ ਕਰਨਾ ਕੱਲਾ।
ਹਾਂ, ਰੇਹ ਸਪਰੇਅ ਕਰਨੇ ਤੇ ਪਾਲ ਕੇ ਦੇਣੀ ਆ ਬਸ।
ਬਸ ਠੀਕ ਹੈ।
ਠੀਕ ਹੈ,
ਹਾਂ
ਲਿਖਦੀ 5 ਕਿੱਲੇ।
5 ਕਿੱਲੇ ਲਿਖਤੇ ਪੂਰੇ।
ਹਾਂ, ਨਾਲ ਵੀ।
ਬਸ ਠੀਕ ਹੈ।
ਲੈ ਤੇ ਸੈਨ ਮਾਰ ਦੇ ਮੜਿਆ ਦੇ, ਕਾਰਵਾਈ ਹੋ ਜਾਂਦੀ ਹੈ, ਹੋਰ ਨਹੀਂ ਕੁਛ।
ਸੈਨ ਨੂੰ ਤਾਂ ਕੀ ਤੀ
ਉਹ ਚੱਲ ਪੱਕੀ ਜਿਹੀ ਹੋ ਗਿਆ, ਤੈਨੂੰ ਪਤਾ ਜਵਾਨਾ
ਹਾਂ
ਐਂ ਕਰ ਦਿੰਨਾ
ਜਮੂਨਾ ਤਾਂ ਅੱਜ ਕੱਲ ਕਿਹੜੀਆਂ ਨੇ
ਹਾਂ
ਐ। ਹਾਂ ਉਹ ਤਾਂ ਗੱਲ ਹੈਗੀ ਹੈ।
ਹਨਾ।
ਚੱਕ ਪਈ 5 ਕਿੱਲੇ 50,000 ਰੇਟ ਨੂੰ।
ਬਸ ਠੀਕ ਹੈ।
ਠੀਕ ਹੈ, ਸਾਡੇ ਹੋ ਗਏ।
ਵੀ ਇਹਨੂੰ ਕੱਲ ਨੂੰ ਲਿਆ ਦਿਓ ਫਿਰ, ਬਿਆਈ ਲੇਟ ਹੋ ਜੂ ਨਹੀਂ ਫਿਰ ਮੈਂ ਗਾਹਾਂ ਜੀਰੀ ਜੂਰੀ ਉਹ ਬੀਜੂ।
ਨਾ ਨਾ 20 ਗਾਹਾਂ ਰੇੜੀ ਵਾਲਾ ਮੁੰਡਾ ਗਾਹਾਂ ਲਾ ਕੇ ਉਹ 20 ਕਿੱਲੇ ਜਾਂਦੇ ਹੋਏ ਇੱਥੇ ਰਹੀ, ਤੈਨੂੰ ਫੋਨ ਮਾਰਨਾ ਇੱਥੇ ਰਹਾ ਲਈ।
ਹਾਂ ਹਾਂ
ਫੋਨ ਮਾਰਾਂਗੇ, ਨੰਬਰ ਦੇ ਦਾਂਗੇ ਉਹਨੂੰ ਤੇਰਾ,
ਠੀਕ ਹੈ,
ਬਸ ਠੀਕ ਹੈ,
ਇੱਥੇ ਹੀ ਰਹੀਂ।
ਆਦਾ ਕੋਠੇ 'ਚ ਮੂਹਰੇ ਆ ਜੀ ਰਹਾ ਲਈ।
ਬਸ ਠੀਕ ਹੈ।
ਚੱਲ ਚੱਲੀਏ ਪੰਮਾ ਫਿਰ।
ਹਾਂ ਆ ਜਾ ਪੱਕੇ ਹੋਏ ਉਹਨੇ 5
ਠੀਕ ਹੈ
ਬਾ ਠੀਕ ਆ ਹੁਣ, ਖੁਸ਼
ਕਿੱਲੇ।
ਨਾ ਠੀਕ ਹੈ, ਠੀਕ ਹੈ, ਜਮਾ ਖੁਸ਼ ਹਾਂ।
ਆ?
ਹੋਰ ਦੂਜੇ ਨਾਲ 5000 ਵੱਧ ਮਿਲਣਾ ਚਾਹੁੰਦੇ, ਫੇਰ ਹੀ ਗੱਲ ਬਣਦੀ ਹੈ।
ਨਾ ਨਾ ਇਹ ਤੇਰੀ ਮੰਨੀ ਨਹੀਂ ਗੱਲ,
ਆ ਗਿਆ ਹੁਣ।
ਨਾ ਨਾ ਵਧੀਆ ਵਧੀਆ।
ਇੱਕ ਤਾਂ ਬਾਹਲੇ ਤਪਾਉਂਦੇ ਨੇ ਯਾਰ ਸਾਈਆਂ
ਕੋਈ ਲਿਖਤਾ
ਲਾਈ ਵਾਲੀ ਯਾਰ ਕੀ ਮੱਕੀ ਲੋਕਾਂ ਨੇ ਨਾ।
ਵਾਲੇ।
ਐ makki ਫੁੱਲ ਪੁੱਛਣਗੇ ਆ ਗਏ, ਆ ਗਏ ਕਹਿੰਦੇ ਬਸ ਆ ਗਏ, ਕਹਦੇ ਨੂੰ ਕਹਿ ਤੁਰਦੇ ਆ।
ਲੈ ਪੰਮਾ ਬੱਦੀ ਵਾਲੇ ਦਾ ਆ ਗਿਆ। ਠੀਕ ਆ ਹੁਣ। ਹੈਲੋ ਬਈਆ, ਕਾਕੇ ਦੀ ਮੋਟਰ ਤੇ ਬੈਠੇ ਸੀ ਯਾਰ ਸਾਡੇ ਪਿੰਡ ਵਾਲੀ ਤੇ।
makki ਲਾਈ ਵਾਲੇ ਲੋਕਾਂ ਨੇ ਨਾ ਇਹ 'ਚ।
ਐ ਤਾਂ ਫੁੱਲ makki ਲਈ ਐ।
ਹਾਂ ਹਾਂ ਬਈ ਆ ਗਏ, ਕੋਈ ਨਾ ਆਉਣੇ ਬਸ ਤੁਰਦੇ ਇੱਥੋਂ, ਤੁਹਾਡੇ ਕੋਲ 10 ਮਿੰਟਾਂ 'ਚ ਆ ਗਏ ਬਸ। ਹਾਂ ਆਪਣੇ ਕਿੰਨੇ ਕੁ ਬਣਦੀ ਆ? ਉਹ ਸਰ ਬਾਹਲਾ ਫੁੱਲੀ ਜਾਂਦਾ ਸਾਡੇ ਕੋਲੇ ਵੀ ਕੰਮ ਯਾਰ, ਵਾਹਣ ਬਾਹਲਾ ਹੋਇਆ ਪਿਆ, ਪਹਿਲੀ ਬਹੁਤ ਸਾਈਆਂ ਕਰੀ ਖੜਿਆ।
ਉਹ ਹੁਣੀ ਕਹੇ ਹੁਣੀ 50 ਕਿੱਲੇ ਦੀ ਕਰਕੇ ਹਟੇ ਸਾਈ ਕਹਿ ਦੇ
ਹੋਰ ਚੱਲ ਕੋਈ ਨਾ, ਅਸੀਂ ਆ ਗਏ, ਆਪਾਂ ਮੌਕੇ ਦੀ ਕਰਦੇ ਆਂ ਗੱਲ।
ਲਵਾਂਗੇ ਚੱਲ ਕਹਿੰਦੇ ਜਿੰਨੇ ਮਰਜ਼ੀ ਹੋਏ ਫਿਰ।
ਠੀਕ ਆ ਠੀਕ ਆ,
ਚੰਗਾ ਠੀਕ ਹੈ ਕਾਕਾ ਜੀ, ਮਿਲਦੇ ਆ
ਠੀਕ ਹੈ ਜੀ, ਠੀਕ ਹੈ, ਓਕੇ ਬਾਈ ਓਕੇ।
ਚੰਗਾ ਕਾਕੇ।
ਕੱਲ ਨੂੰ ਕੋਠੇ 'ਚ ਰਹੀ
ਹਾਂ ਇੱਥੇ ਹੀ ਆ ਹੁਣ ਤਾਂ।
ਲਾ ਕੇ ਕਹਿੰਦਾ ਸਕੂਟੀ ਮਿੰਟ ਮਾਰ
ਮੇਰੇ ਨਾਲ ਗੱਪੇ ਵੀ ਵੱਡੇ ਮਾਰਦੇ ਨੇ, 5 ਕਿੱਲੇ ਤੋਂ 50 ਹੀ ਬਣਾ ਦਿੱਤੀਆਂ, 50 ਦਾ ਉਹ ਕਰਿਆ ਠੇਕਾ।
ਖੀਰੀ ਬੈਠਾ
ਇਹ ਇੱਥੇ ਦਾ ਲੱਭੀ ਫਿਰਦੇ ਆਪਣਾ 50,000 ਨੂੰ ਵਿਕ ਜੂ।
ਲੱਗਣਾ ਯਾਰ, ਇਹ ਤਾਂ ਜਾਣ ਕੇ ਕਹਿਣਾ ਪੈਂਦਾ ਅਗਲੇ ਨੂੰ ਵੀ ਕੰਮ ਬਾਹਲਾ ਹੁੰਦਾ
ਹੋਰ ਹੁਣ।
ਉਹ ਮੈਂ ਕਹਿਣਾ ਮਸ਼ੀਨਾਂ ਨੂੰ ਫਿਰ ਬੀਜ ਛੇਤੀ ਭੇਜ ਦਿਓ, ਠੀਕ ਹੈ?
ਪਿਆ। ਕੱਲ ਨੂੰ ਕਿਹੜਾ ਆਪਣੇ
ਹਾਂ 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 ਕਹਿ ਦੇ ਤਿਆਰ ਰਹੇ ਪੀਦਾ ਆ ਗਿਆ ਤੱਲਾ ਤੜਕੇ 6 ਵਜੇ।
ਹੋਰ ਹੋਰ ਲੇਟ ਹੀ ਆ makki. ਬਸ ਠੀਕ ਹੈ
ਬਾੜੀ ਨੂੰ ਕੀ ਹੋ ਗਿਆ ਯਾਰ?
ਚਾਚਾ।
ਬਤਾਊਂ ਜੇ ਉੱਥੇ ਹੀ ਖੜ ਗਏ ਨਾ, ਕੱਦੂ ਲੱਗਦੇ ਨੇ।
ਕਰੀ ਆ ਇੱਧਰ ਚਾਚਾ ਬਾੜੀ 'ਚ ਖੜਾ।
ਇਹਦੇ ਨੂੰ ਸਪਰੇਅ ਕਰਾਂਗੇ ਲੱਸੀ ਦੀ, ਫੇਰ ਚੱਕਣੇ ਆ ਬੇਲਾਂ ਫਲ।
ਓ ਚਾਚਾ
ਹਾਂ ਵੀ ਸ਼ੇਰਾ,
ਹੋਰ ਕੀ ਹਾਲ ਨੇ?
ਠੀਕ ਹੈ ਸ਼ੇਰਾ, ਠੀਕ ਠਾਕ ਵਧੀਆ। ਹੋਰ ਸੁਣਾ, ਘਰੇ ਵਧੀਆ?
ਹਾਂ ਹਾਂ ਵਧੀਆ ਚਾਚਾ। ਮੈਂ ਤਾਂ ਕੰਮ ਆਈ ਚਾਚਾ ਤੇਰੇ ਲਈ ਇੱਕ।
ਦੱਸ ਸ਼ੇਰਾ ਦੱਸ।
ਮੈਂ ਤਾਂ ਸੂਏ ਦੀ ਬਾਰੀ ਨੂੰ ਆਇਆ ਤੀ।
ਤੂੰ ਸ਼ੇਰਾ ਮੈਨੂੰ ਐਂ ਦੱਸ, ਤੈਂ ਮੈਥੋਂ ਇੱਕ ਹਫ਼ਤਾ ਹੀ ਪਹਿਲਾਂ ਸੂਰੇ ਬਾਰੇ ਪੁੱਛੀ ਦੀ, ਉਸ ਦਿਨ ਤੈਂ ਪਾਈ, ਤੂੰ ਸੂਰੇ ਬਾਰੀ ਪਾਇਆ ਕਾਹ ਚ?
ਓਏ ਉਦੋਂ ਚਾਚਾ ਹੋਰ ਹੋ ਗਿਆ ਕੰਮ, makki ਵਾਲ ਨੂੰ ਹੋਰ ਵਾਹਣ ਮੂਹਰੇ ਜ਼ਿਆਦੇ ਪਿਆ ਦੀ ਵੱਢਣ ਵਾਲਾ।
ਅੱਛਾ।
ਹੁਣ ਮੇਰੇ ਨਾਲ ਗੱਲ ਹੋ ਗਈ ਉਹਨਾਂ ਦੀ, ਉਹ ਕਹਿੰਦੇ ਜਾਂ ਅੱਜ ਵੱਢ ਜਾਂਗੇ, ਨਹੀਂ ਕੱਲ ਨੂੰ ਤੇਰਾ ਪੱਕਾ ਵੱਢ ਜਾਂਗੇ ਸਵੇਰੇ।
ਤੂੰ ਸ਼ੇਰਾ ਮੇਰੀ ਗੱਲ ਸੁਣ ਲੈ ਇੱਕ, ਤੈਨੂੰ ਮੈਂ ਪਿਆਰ ਨਾਲ ਗੱਲ ਦੱਸ ਦਾਂਗਾ। ਉਤੋਂ ਮੌਸਮ ਖਰਾਬ ਆ, ਸਮਝ ਗਿਆ? ਤੇਰੀ makki ਵਧੀਆ ਪੱਕੀ ਪਈ ਆ। ਉਹ ਅਮਨ ਨੀ ਤੇਰਾ ਗੁਆਂਢੀ, ਉਹਨੇ ਤੇਥੋਂ makki ਹਫ਼ਤਾ ਬਾਅਦ ਚ ਲਾਈ ਤੀ ਸ਼ੇਰਾ, ਉਹਨੇ ਚਾਰ ਪਾ ਕੇ makki ਢੱਕ ਦਿੱਤੀ ਯਾਰ।
ਓਏ ਆਪਣਾ ਚਾਚਾ ਨਾਲ ਮੂਵੀ ਸੌਦਾ ਹੋਇਆ ਹੈ 50,000 ਚ, ਬੀ ਬੂ ਸਾਰਾ ਕੁਝ ਉਹਨਾਂ ਦਾ, ਆਪਾਂ ਤਾਂ ਇਕੱਲੀ ਪਾਲ ਕੇ ਦੇਣੀ ਹੈ, ਵੱਢ ਕੇ ਵੀ ਆਪ ਹੀ ਲੈ ਕੇ ਜਾਣਗੇ ਆਪਦੇ ਖਰਚੇ ਤੇ ਉਹ।
ਸ਼ੇਰਾ ਮੈਂ ਤੇਰੀ ਗੱਲ ਮੰਨ ਗਿਆ, ਉਹ ਤੇਰੇ ਬਾਹਰ ਜਿਹੜਾ makki ਹੈ ਪੂਰੀ ਪਕਾ ਕੇ ਪਹਿਲਾਂ ਤੋੜਨਗੇ ਕੁੱਕੜੀਆਂ।
ਅੱਛਾ।
ਉਦੋਂ ਟਾਂਡੇ ਵਿੱਚ ਪਾਉਣਗੇ ਉਹ ਚਾਰ।
ਤੇ ਖਰਚਾ ਤਾਂ ਉਹਨਾਂ ਦੀ ਪਾਈ ਜਾਣ ਦੇ।
ਸ਼ੇਰਾ, ਮੈਂ ਤੇਰੀ ਗੱਲ ਮੰਨ ਗਿਆ, ਨਾ ਤਾਂ ਤੇਰੀ ਜੀਰੀ ਲੇਟ ਹੋ ਜੂ, ਜੀਰੀ ਘੱਟ ਨਿਕਲੂ, ਗਾਹਾਂ ਤੇਰੀ ਕਣਕ ਘੱਟ ਨਿਕਲੂ, ਫਿਰ ਗਾਹਾਂ ਜਾ ਕੇ ਤੈਨੂੰ ਗਾਹਾਂ ਤੇ ਭਈਏ ਨਹੀਂ ਮਿਲਣੇ। ਲਵਾਏ ਤੂੰ ਕਿਤੋਂ ਕਿਤੋਂ ਲਵਾਏਗਾ? ਤੂੰ ਪਿੰਡ ਵਾਲੇ ਮਿਲਣ ਤੇ ਥੋੜਾ 5-5 ਹਜ਼ਾਰ ਵਾਂਗੂ ਲਵਾਈ ਦਾ।
ਇਹ ਤਾਂ ਗੱਲ ਸਹੀ ਹੈ ਨਾ।
ਉਹ ਤਾਂ ਮਤਲਬ ਕਹਿੰਦਾ ਕੰਪਨੀ ਨੇ ਵਾਹਨ ਤੇਰਾ, ਤੂੰ ਖੜਾ ਝੱਕੀ ਜਾਈਂ ਬਸ। ਉਹ ਤੈਨੂੰ ਬੰਨ ਕੇ ਬਿਠਾ ਗਏ ਪੁੱਤ। ਪਹਿਲਾਂ ਤਾਂ ਆਪਣੇ ਦੇਖੇ ਨਾ, ਮੇਰੇ ਲੋਕ ਨੇ ਟਮਾਟਰ ਲਾਉਂਦੇ ਨੇ, ਕੰਪਨੀ ਕਹਿੰਦੇ ਸੀ ਆਹ ਕੁਛ ਕਰਾਂਗੇ, ਬਾਅਦ ਹੱਦ ਤੱਕ ਟਮਾਟਰ ਦੇ ਪੈਸੇ ਨੇ ਲੋਕਾਂ ਨੇ ਆਏ। ਤੂੰ ਸਿਰਾ ਨਾ ਲਾਲ ਲੁੜ ਕਰਾ ਚਾਰ ਪਵਾ ਲੈ। ਮੇਰੀ ਬਾਤ ਜੇ ਤੂੰ ਦੋ ਵਾਰ ਪਾ ਲਈ, ਅਗਲੀ ਵਾਰੀ ਮੇਰੀ ਪਾ ਲਈ।
ਜੇ ਆ ਗੱਲ ਚਾਚਾ, ਮੈਂ ਹੁਣੀ ਲਾਉਣਾ ਫੋਨ ਉਹਨਾਂ ਨੂੰ ਪਹਿਲਾਂ।
ਸਿਰਾ ਲਾ ਫੋਨ ਕਰਾਂ, ਕਰ ਲੈ ਗੱਲ ਚੰਗਾ।
ਨਾ ਨਾ, ਆਪਾਂ ਕੋਰੀ ਗੱਲ ਕਰਦੇ ਉਹਨਾਂ ਨਾਲ। ਹਾਂ ਤਾਂ ਸਾਲਾ ਮੈਂ ਸੋਚੀ ਨਹੀਂ ਵੀ ਆਹ ਵੀ ਹੋ ਸਕਦਾ। ਹੈਲੋ, ਉਹ ਬਾਈ ਯਾਰ ਤੁਸੀਂ ਡੋਰੂ ਬਣਾ ਰੱਖਿਆ ਯਾਰ, ਲੈ ਜਾਓ ਵੱਢ ਕੇ makki ਯਾਰ, ਹੁਣ ਮੇਰੀ ਜੀਰੀ ਲੇਟ ਹੋਈ ਜਾਂਦੀ ਹੈ ਯਾਰ। ਯਾਰ ਐਂ ਕਹਿ ਦਿੰਦਾ ਕਿ ਗਾਹਾਂ ਕੱਲ ਨੂੰ ਆਵਾਂਗੇ। ਪਹਿਲੇ ਪਿਛਲੇ ਹਫਤੇ ਦੀ ਸੋਮਵਾਰ ਨੂੰ ਕਿਹਾ ਵੱਢਣ, ਐਤਕੀ ਫੇਰ ਸੋਮਵਾਰ ਆ ਗਿਆ ਦੁਬਾਰੇ। ਯਾਰ ਜੇ ਤੁਸੀਂ ਲੈ ਕੇ ਨਹੀਂ ਆ, ਵੱਢ ਕੇ ਲੈ ਜਾਓ, ਨਹੀਂ ਮੈਂ ਹੋਰ ਮਸ਼ੀਨਾਂ ਨੂੰ ਸਾਈ ਫੜਾ ਦੂੰ ਕਿਸੇ ਨੂੰ, ਫਿਰ ਆ ਤਾਂ ਫਰੀ ਉਠਾਣੇ 'ਚ ਭੱਜੇ। ਮੈਨੂੰ ਨਹੀਂ ਪਤਾ ਤੁਹਾਡੇ ਮੂਵੀ ਮਾ ਵੀ ਸੌਦੇ ਦਾ। ਗੱਲ ਆ ਯਾਰ ਕਿ ਬੰਦਿਆਂ ਵਾਲੀ ਗੱਲ ਕਰੋ ਤੁਸੀਂ। ਪਰਸੋਂ ਨੂੰ?
ਨਾ, ਤੈਨੂੰ ਫੋਨ ਕਰਨ ਦੀ ਲੋੜ ਨਹੀਂ ਪਰਸੋਂ ਨੂੰ, ਬਸ ਠੀਕ ਹੈ। ਓਏ ਸਾਲੇ ਕਾ ਪੂਰੀ ਖੜਾ ਲੈਂਦੇ ਨੇ ਮਸ਼ੀਨ ਜੀ। ਉਹ ਚਲਾ ਦੋ। ਹੈਲੋ।
ਹੈਲੋ, ਹਾਂ ਅਮਨ।
ਉਹ ਮਾੜਾ ਦਿਖਾਈ ਬਾਈ ਬਣ ਕੇ ਕਰਾਂ।
ਹੋਰ ਯਾਰ ਹੁਣ ਅਮਨ।
ਗੌਰ ਕਰਾਈ ਮਾੜੀ ਜੀ। ਹਾਂ ਹਾਂ, ਹਰਪ੍ਰੀਤ ਬੋਲ।
ਉਹ ਕਿਹਦੇ ਚੱਲਦੀ ਅੱਜ ਆਪਣੇ ਵਾਲੀ ਮਸ਼ੀਨ?
ਉਹ ਜੈਬੇ ਦੇ ਲਾਈ ਹੋਈ ਐ।
ਅੱਛਾ, ਇਹਦਾ ਕਿੰਨਾ ਕੰਮ ਆ?
ਉਹ ਕੰਮ ਦਾ ਯਾਰ ਹਜੇ ਝਿਰੀਆਂ ਜਿਹੀਆਂ ਮਾਰਦੇ ਨੇ, ਮੈਂ ਖੜਾਈ ਉਹਦੀ ਲੈਂਦੇ ਨੇ ਮਸ਼ੀਨ ਜੀ।
ਤੈਨੂੰ ਕਿਹਾ ਤਾਂ ਹੈਗਾ ਮਾੜਾ ਜਿਹਾ ਦਿਖਾ ਲਓ ਇਹਨੂੰ, ਉਹ ਭੂਪਣਾ ਜਿਹਾ ਭੈਣ ਦਾ ਚੋਕ ਹੋ ਜਾਂਦਾ ਉਹਦੀ।
ਉਹ ਕਾਂ ਨੂੰ ਸਾਗ ਨਹੀਂ ਲਿਆ ਟਰੈਕਟਰ ਜਿਹਨੂੰ ਮੈਂ ਆਖਿਆ ਦੀ ਨਾਲ ਇਹਨੂੰ ਚਲਾਉਂਦਾ ਨਹੀਂ ਪਤਾ ਵਾਸਤਾ ਨਹੀਂ।
ਚੱਲ ਮੈਂ ਤੈਨੂੰ ਐ ਕਹਿਣਾ, ਮੇਰੀ ਗੱਲ ਸੁਣ।
ਹਾਂ।
ਉਹਦੀ ਹਜੇ ਆਪਣੇ ਕਾਕੇ ਦੀ ਸਾਈ ਨਾ ਫੜੀ ਹਜੇ ਇਹਦੀ ਟੋਕੇ ਦੀ।
ਉਹ ਕਿਉਂ ਕਾਕ? ਮੈਂ ਤਾਂ ਫੋਨ ਕਿਤੇ ਗੱਲ ਕਰਕੇ ਹਟਿਆ, ਹੁਣ ਪਰਸੋਂ ਲਾਉਣੀ ਪਊ ਮਸ਼ੀਨ ਉਹਦੇ।
ਓਏ ਆਪਾਂ ਨੂੰ ਸੌਦਾ ਹੋਰ ਮਿਲ ਗਿਆ, ਸਸਤਾ ਮਿਲ ਗਿਆ ਸੌਦਾ ਆਪਾਂ ਨੂੰ। ਕੋਈ ਰੌਲੇ ਵਾਲਾ ਬਾਣ ਸੀ, ਉਹ ਕਹਿੰਦੇ ਨਹੀਂ ਅਸੀਂ makki ਕਹਿੰਦੇ ਵਿੱਚ ਵਾਹਾਂਗੇ, ਕਹਿੰਦੇ ਨਹੀਂ ਵੱਢ ਕੇ ਲੈ ਜਾਓ, ਉਹ ਰੌਲੇ ਵਾਲੇ ਕਹਿੰਦੇ।
ਅੱਛਾ।
ਉਹ ਮੈਂ 200 ਨਹੀਂ ਕਰ ਲਿਆ ਰੇਟ ਉਹਦੇ ਨਾਲ।
ਨਾ ਕਿਹੜੇ ਪਿੰਡ?
30 ਕਿੱਲੇ ਵਾਣ ਦੇ ਨੇ ਬਡਰੁੱਖਾਂ।
ਅੱਛਾ, ਉਹ ਇੱਕ ਗੱਲ ਤਾਂ ਐ ਕਰਦਾ, ਉਹ ਪੈਰ ਵੱਢੀ ਜਾਂਦਾ ਤੈਨੂੰ ਪਤਾ
ਓਏ ਕੁਛ ਨਹੀਂ ਹੁੰਦਾ, ਉਹਨੂੰ ਖੜਾ ਲਾਂਗੇ ਆਪਾਂ ਇਧਰੋਂ, ਤੈਨੂੰ ਪਤਾ ਪ੍ਰੋਫਿਟ ਵਧੀਆ ਬਣੂ ਆਪਾਂ ਨੂੰ।
ਚੱਲ ਦੇਖ ਲੈ ਫਿਰ ਕਿਵੇਂ ਕਰਨਾ ਹੈ ਮੈਂ।
ਹੋਰ ਬਸ ਦੇਖਣਾ ਕੀ ਆ, ਤੂੰ ਇਹਨੂੰ ਖੜਾ ਲੈ ਕੇ ਇੱਕ ਦੋ ਦਿਨ ਹਜੇ ਹੋਰ ਖੜਾ ਲੈ, ਆਪਾਂ ਦੋ ਤਿੰਨ ਦਿਨਾਂ ਚ ਕੱਢ ਆਵਾਂਗੇ ਉਹ 30 ਕਿੱਲੇ।
ਕੋਈ ਬਹਾਨਾ ਲਾ ਦਾਂਗੇ, ਹੋਰ ਕੀ ਹੈ।
ਹਾਂ।
ਠੀਕ ਹੈ ਫਿਰ।
ਠੀਕ ਆ।
ਚੰਗਾ। ਆਹ ਲੜਾਈ ਪਾਉਣ ਨੂੰ ਥਾਂ ਕਰ ਦਿੰਦਾ ਹੈ। ਤੂੰ ਪਹਿਲਾਂ ਮੈਨੂੰ ਪੁੱਛ ਤਾਂ ਲੈ ਵੀ ਹਾਂ ਕਰੀ ਜਾਂਦਾ ਤੈਨੂੰ ਕਹਾਂ। ਉਹ ਚਲਾ ਦੋ ਇਹਨੂੰ, ਭੈਣ ਦੇ ਕੰਮ ਨਿਬੇੜ ਵੀ ਦਿਓ। ਉਹ ਪਾਣੀ ਪਾਣੀ ਦੀ ਜ਼ੋਰ ਲਾ ਰੱਖਿਆ ਹੈ।
ਉਹ ਕਿਉਂ ਕਾ ਗਏ?
ਠੀਕ ਆ, ਠੀਕ ਆ, ਤੂੰ ਦੱਸ।
ਠੀਕ ਹੈ। ਉਹ ਮੈਂ ਤਾਂ ਕੰਮ ਆਈ ਤੇਰੇ ਲਵੇ ਯਾਰ ਇੱਕ।
ਦੱਸ।
ਉਹ ਮੇਰੇ ਸਹੁਰਿਆਂ ਨੂੰ ਚਾਹੀਦੀ ਐ ਪੌਦ 1509। ਤੂੰ ਕਹਿੰਦੀ ਤੁਹਾਡੇ ਰਿਸ਼ਤੇਦਾਰਾਂ ਦੇ ਹੈਗੀ ਐ ਵੀ ਮੈਂ ਪਟਾ ਲਿਆਉਂ।
ਓਏ ਯਾਰ, ਕੁਛ ਤਾਂ ਉਹਨੇ ਪਿੰਡ ਵਾਲਿਆਂ ਨੂੰ ਪਟਾਤੀ, ਕੁਛ ਵਿੱਚ ਹੀ ਵਾਹ ਬੂ ਦਿੱਤੀ।
ਹਾਂ।
ਮੈਂ ਤਾਂ ਆਪ ਥੋੜੀ ਲੈ ਕੇ ਆਈ ਤੀ, ਆਹ ਲਾਈ ਆ ਤੇਰੇ ਸਾਹਮਣੇ ਹੀ ਆ।
ਅੱਛਾ ਜੀ।
ਹੋਰ ਉਹਦਾ ਵਿੱਚ ਹੀ ਵਾਹ ਬੂ ਦਿੱਤੀ।
ਉਹ ਮੈਂ ਤੇਰੇ ਖਾਤਰ ਉਹਨਾਂ ਨੂੰ ਹਾਂ ਕਰ ਲਈ ਤੇਰੇ ਆਸਰੇ।
ਉਹ ਤੂੰ ਰਿਸ਼ਤੇਦਾਰੀ ਲਵਾਉਂਦਾ ਫਿਰਦਾ, ਤੂੰ ਆਪਦੀ ਲੈਣਾ ਨਾ ਬੜਾ ਕੇ makki ਪਰਾਂ ਮਾਰ।
makki ਤੇ ਫਿਰ ਆਪਣਾ ਉਹ ਹੋਈ ਹੋਈ ਹੈ ਨਾ ਉਹਨਾਂ ਨਾਲ।
ਕੀ?
ਮੂਵੀ ਹੋਈ ਹੋਈ ਹੈ ਬੰਦੇ ਨਾਲ, ਅਮਨ ਉਹਨਾਂ ਨਾਲ। ਆਪੀ ਵੱਢ ਕੇ ਲੈ ਕੇ ਆਣਾ, ਆਪਣਾ ਤਾਂ ਬੀਜ ਦਿੱਤਾ ਦੀ ਗੱਲ ਉਹਨਾਂ ਨੇ।
ਅਮਨ ਹੋਣਾ ਦੀ ਮਸ਼ੀਨ ਹੈ?
ਹਾਂ, ਇੱਕ ਹਰਪ੍ਰੀਤ ਦੇ ਕੰਮ ਸਾਂਝੀ ਇਹਨਾਂ ਦੀ।
ਉਹਦਾ ਆਪਣੇ ਉਹਨਾਂ ਰਿਸ਼ਤੇਦਾਰਾਂ ਦੀ ਚੱਲਦੀ ਆ, ਉਹ ਨਹੀਂ ਨਿਕਲਦੇ ਇੱਥੋਂ ਹਫਤਾ।
ਉਹ ਮੈਂ ਕੱਲ੍ਹ ਹੀ ਫੋਨ ਕਰਕੇ ਹਟਿਆ ਅਮਨ ਨੂੰ, ਉਹ ਕਹਿੰਦਾ ਸਾਡਾ ਰਿਸ਼ਤੇਦਾਰ ਪਿਆ DMC ਦਾਖਲ, ਕਹਿੰਦਾ ਤਾਂ ਕਰਕੇ ਹੁਣ ਲੇਟ ਹੋ ਜੂ, ਮਸ਼ੀਨ ਚੱਲੀ ਨਹੀਂ, ਅਸੀਂ ਕਹਿੰਦਾ ਪਰਸੋਂ ਨੂੰ ਆਵਾਂਗੇ ਵੱਢਣ ਤੇਰੀ।
ਉਹ ਨਹੀਂ ਯਾਰ।
ਕਿਉਂ?
ਕਾਹਨੂੰ, ਉਹ ਤੇਰੇ 5 ਕਿੱਲੇ ਖਾਤਰ ਕਿੱਥੇ ਆਉਣਗੇ? ਉਹਨਾਂ ਦਾ ਭਾਵੇਂ ਉੱਥੇ ਹੀ ਸਰਦਾ ਚੰਗਾ ਭਲਾ, ਉੱਥੇ ਰੁਪਈਆ ਵਧੀਆ ਮਿਲਦਾ ਉਹਨਾਂ ਨੂੰ।
ਮੇਰੇ ਸਾਲ ਨੂੰ ਇਕੱਠੀ ਜ਼ਮੀਨ ਮਿਲ ਗਈ ਨਾ ਇੱਕ ਥਾਂ।
ਹੋਰ ਅਗਲਾ ਕਹਿੰਦਾ ਮੈਂ ਰਾਹਾਂ 'ਚ ਹੀ ਫਰੀ ਆਉਣੀ।
ਸੌਂ ਲੱਗੇ ਮੈਂ ਤਾਂ ਤੰਗ ਕਰ ਲਿਆ, ਕਿਹੜੀ makki ਯਾਰ, ਗਾਹਾਂ ਤੋਂ ਮੈਂ ਤਾਂ 1 2 3 ਮੈਂ ਨਾ makki ਮੁੱਕੀ ਲਾਵਾਂ।
ਇੱਥੇ ਹੋਰ ਫਿਰਦੀਆਂ ਨੇ, ਉਹਨਾਂ ਨੂੰ ਪੁੱਛ ਲੈ।
ਉਹ ਮੇਰੀ ਜ਼ਬਾਨ ਹੋਈ ਉਹਨਾਂ ਨਾਲ, ਮੂਵੀ ਹੋਈ ਹੈ ਯਾਰ।
ਉਹ ਯਾਰ, ਜੇ ਤੈਨੂੰ ਉਹ ਲਾਰੇ ਚ ਲਾਈ ਜਾਂਦੇ ਨੇ, ਤੇਰੇ ਕਿਹੜੀ ਜ਼ਬਾਨ ਰਹਿ ਗਈ?
ਤੇ ਹੋਰ ਕੀ ਕਰੀਏ ਯਾਰ।
ਕਿੰਨੇ ਨੂੰ ਕੀਤਾ ਹੈ ਤੇਰੇ ਇਹਨਾਂ ਨਾਲ?
50,000 ਨੂੰ ਹੋਇਆ ਹੈ।
65 ਨੂੰ ਦਵਾਵਾਂ?
ਹੈਂ?
65 ਨੂੰ ਦਵਾਵਾਂ?
65 ਨੂੰ?
ਹਾਂ, ਨਾਲੇ ਮੀਂਹ ਮੀਂਹ ਚੱਲ ਪਾਣਗੇ, ਫਿਰ ਇੱਥੇ ਹੀ ਰਹਿ ਜੂ, ਵਿੱਚ ਹੀ ਰੁਕ ਜੂ, ਨਹੀਂ ਤੇਰਾ ਕੰਮ।
ਫਿਰ ਮੇਰੇ ਨਾਲ ਉਹ ਨਾ ਉਹ ਕਰਨ।
ਉਹ ਕੁਛ ਨਹੀਂ ਕਹਿੰਦਾ ਯਾਰ ਕੋਈ। ਕੀ?
ਫਿਰ ਐਂ ਕਰ।
ਹਾਂ।
ਕਰਾ ਫਿਰ 65 ਨੂੰ ਕਰਾ ਲੈ।
ਮੈਂ ਪੁੱਛਦਾ ਉਹਨਾਂ ਨੂੰ।
ਭੈਣ ਚ ਤਾਂ ਆ ਗਈ ਮੂਵੀ, ਫਿਰ ਤਾਂ ਆਪਾਂ ਆਪਦਾ ਕੰਮ ਤੂੰ ਕਰਾ, ਮੈਂ ਜਾਨਾ ਘਰੇ, ਉਹਨਾਂ ਨੂੰ ਫੋਨ ਲਾਉਣਾ ਨਾਲੇ ਮੇਰੇ ਸਾਲਿਆਂ ਨੂੰ।
ਮੈਂ ਤੈਨੂੰ ਫੋਨ ਹਾਂ, ਮੈਂ ਤੈਨੂੰ ਫੋਨ ਕਰਕੇ ਦੱਸਦਾ।
ਮੈਂ ਕਹਿਣਾ ਮੇਰੇ ਖੇਤ 'ਚ ਨਾ ਵੜਿਓ।
ਹਾਂ ਹਾਂ, ਮੈਂ ਕਰਦਾ ਉਹਨਾਂ ਨਾਲ ਗੱਲ।
ਹੋਰ ਯਾਰ ਗੱਲਾਂ ਬੰਦੇ ਨਹੀਂ ਗੱਲਾਂ ਕੋਈ।
ਰੇਟ ਦਾ ਦੇਖ ਕਿੰਨਾ ਹਾਈ ਆ ਤੂੰ 50,000 ਦੇ।
15 ਦਿਨ ਹੋ ਗਏ ਕਹਿੰਦੇ ਵੱਢਦੇ ਆ, makki ਤਾਂ ਮੁਚੀ ਪਈ ਆ ਜਮਾ। ਯਾਰ ਮੇਰਾ ਵਾਹਣ ਖਾਲੀ ਕਰਨਾ ਆਪਾਂ ਨੂੰ, ਚਾਹੇ makki ਯਾਰ ਮੱਚ ਜੇ, ਆਪਣਾ ਜੀਰੀ ਵੀ ਗਾਹਾਂ ਲਾਉਣੀ ਐ, ਗਾਹਾਂ ਕਣਕ ਲੇਟ ਹੋਈ ਜਾਊ।
ਬੜਾ ਕੇ ਫੋਨ ਮੈਂ ਕਰ ਦਿੰਦਾ ਫੋਨ ਉਹਨਾਂ ਨੂੰ, ਤੈਨੂੰ ਫੋਨ ਕਰਕੇ ਦੱਸਦਾ ਮੈਂ।
ਤੂੰ ਗਾਹਾਂ ਵਾਲੇ ਬੰਦੇ ਨਾਲ ਗੱਲ ਕਰ, ਇਹਨਾਂ ਨਾਲ ਮੈਂ ਜਵਾਬ ਦਿੰਦਾ ਇਹਨਾਂ ਨੂੰ।
ਉਹ ਹਾਂ, ਕੀ ਕਹਿੰਦਾ ਹੁਣ ਉਹ?
ਉਹ ਕਹਿਣਾ ਕੀ ਹੈ, ਉਹਦਾ ਫੋਨ ਵੀ ਨਹੀਂ ਲਾਇਆ। ਤੈਨੂੰ ਨਾਲ ਮੈਂ ਕਿਹਾ ਸੀ ਉਹ ਵੀ ਕੁਛ ਕਰਵਾ ਦੇਣਾ ਟਰੈਕਟਰ ਵਾਲਾ ਦਾ ਮਰਵਾ ਦੇ ਝੀਰੀਆਂ ਤੇਰੇ ਕੁਛ ਲੱਗਦੇ ਨੇ।
ਕੋ ਆਪਣੇ ਬੰਦੇ ਨਹੀਂ ਭੇਜੇ ਕਿ ਵਾਪਸ?
ਉਹ ਉਹਨਾਂ ਨਹੀਂ ਫੋਨ ਲਾਇਆ, ਬੰਦੇ ਭੇਜੇ ਦੀ ਹੱਥ ਨੇ ਮਸ਼ੀਨ ਲਾਵਾਂਗੇ, ਤੂੰ ਕਹਿੰਦਾ ਝੀਰੀਆਂ ਮਾਰੀ ਖੜਾ, ਉਹਦੇ ਮਸ਼ੀਨ ਕਿਤੇ ਹੋਰ ਲਾਤੀ।
ਉਹ ਤਾਂ ਮੇਰਾ ਸਾਲ ਜਲੂਸ ਨਿਕਲੂ ਫਿਰ ਐ ਤਾਂ।
ਮੈਂ ਤੈਨੂੰ ਉਦੋਂ ਹੀ ਕਿਹਾ ਸੀ ਵੀ ਪਹਿਲਾਂ ਇਹਦਾ ਫਾਹਾ ਵੱਢ ਦੇ, ਪਹਿਲਾਂ ਇਹਦਾ ਫੜਾ ਦੇ 4 ਕਿੱਲੇ।
ਉਹ ਤੈਨੂੰ ਟਿਕਾਣੇ ਨਹੀਂ ਆਉਂਦਾ ਗਾਹਕ ਵੀ ਕਿਵੇਂ ਟਿਕਾਉਣਾ ਹੈਗਾ।
ਉਹ ਕਾਂ ਨਹੀਂ, ਮੈਂ ਹੁਣ ਮੇਰੀ ਗੱਲ ਸੁਣਨ ਨੂੰ 15 ਦਿਨ ਖੜਾ ਅਗਲੇ ਨੂੰ ਕੋਈ ਮਰੀ ਨਾ ਵੀ।
ਪਰ ਹੁਣ ਕੁਛ ਨਾ ਕੁਛ ਤਾਂ ਕਰਨੀ ਪਊ।
ਕਰਨਾ ਕੀ, ਚੱਲ ਖੇਤ ਹੁਣ ਲੈ ਪੰਗਾ ਉਹਦੇ ਨਾਲ, ਸਰਦਾਰ ਨਾਲ।
ਚੱਲ ਫਿਰ।
ਕਰਨਾ ਕੀ ਹੈ, ਉਹ ਤਾਂ ਉਹਦੀ 2 ਦਿਨ ਖੜਾ ਲਾ, 3 ਦਿਨ ਖੜਾ ਲਾ, ਤੇ 5 ਕਿੱਲੇ ਤੇ ਪਹਿਲਾਂ ਵੱਢ ਗਿਆ ਅਗਲੇ ਫੇਰ ਵਗ ਜਾਂਦੇ ਨਾ।
ਇੱਕ ਮੇਰੇ ਵਾਲੀ ਬੇਇੱਜ਼ਤੀ ਹੋ ਜੂ ਮੈਨੂੰ ਲੱਗਦਾ।
ਉਧਰ 30 ਕਿੱਲੇ ਫੜ ਕੇ ਖੜ ਗਿਆ ਵੀ ਤੈਨੂੰ ਰੱਖੀ ਤੇ 5 ਕਿੱਲੇ ਵੱਢ ਦੇ ਪਹਿਲਾਂ।
ਗਾਹਕ ਨੂੰ ਟੱਟ ਕੇ ਆਉਣਾ ਤਾਂ ਚਾਹੀਦਾ।
ਓਏ ਆ ਚੱਲਦਾ ਟਰੈਕਟਰ, ਰੋਕ ਲੈ, ਇੱਥੇ ਹੀ ਰੋਕ ਲੈ ਟਰੈਕਟਰ ਕੋਈ ਦੀ ਭੈਣ ਦੇ।
ਮੱਕੀ ਤੋਂ ਪੁੱਛ ਕੇ ਲਾਇਆ।
ਕੀ ਗੱਲ ਹੋ ਗਈ ਬਾਈ?
ਉਹ makki ਦਾ ਅਸੀਂ ਵੱਢਣੀ ਆ, ਸਾਡੇ ਨਾਲ ਠੇਕਾ ਹੋਇਆ ਹੋਇਆ ਉਹਦਾ।
ਸਾਨੂੰ ਤਾਂ ਕਿਰਾਏ ਦਾ ਮਿਲਦਾ, ਕਿਰਾਏ ਤੇ ਮਸ਼ੀਨ ਆ, ਕਿਰਾਇਆ ਲੈਣਾ ਸੀ ਦਾ, ਮਾਲਕ ਨਾਲ ਗੱਲ ਕਰੋ, ਉੱਥੇ ਬੈਠਾ।
ਮੈਨੂੰ ਬੰਦ ਕਰ ਦੇ ਟਰੈਕਟਰ, ਬੰਦ
ਉਹ ਬੰਦ ਕਰ ਲੈ ਤੇਰਾ, ਕੋਈ ਨਾ ਉਹਦੇ ਨਾਲ ਕਰਦੇ ਆ ਗੱਲ।
ਬੰਦ ਕਰ ਦੇ।
ਇਹਨੂੰ ਉਰੀ ਖੜਾ ਦੇ, ਚੱਲ ਉਹਦੇ ਨਾਲ ਗੱਲ ਕਰੀਏ ਪਹਿਲਾਂ।
ਟਾਈਮ ਆਖਨੇ ਕਹਿੰਦੇ ਟਰੈਕਟਰ ਨਾ।
ਠੀਕ ਹੈ ਜੀ, ਠੀਕ ਹੈ।
ਕਰੋ ਉਹਦੇ ਨਾਲ ਗੱਲ। ਉਹ ਇੱਧਰ ਇੱਧਰ ਹੋਊਗਾ, ਇੱਧਰ ਖੋਖਾ ਟਰੈਕਟਰ ਨਾਲ ਕਿਉਂ ਦਾ।
ਮਸ਼ੀਨ ਕਿਵੇਂ ਬੰਦ ਹੋ ਗਈ ਸਾਲੀ? ਉਹ ਕਾਕੇ, ਆ ਟਰੈਕਟਰ ਕਿਵੇਂ ਬੰਦ ਜਿਹਾ ਹੋ ਗਿਆ ਯਾਰ?
ਹੈਂ?
5-10 ਮਿੰਟ ਹੋ ਗਏ।
ਓਏ ਆਹ ਰੁੱਗ ਜੇ ਲਾਵਾਂ, ਚੋਕ ਚੋਕਣਾ ਹੋ ਗਈ ਹੋਵੇ।
ਨਹੀਂ ਨਹੀਂ, ਜੇ ਇੰਨਾ ਟਾਈਮ ਤਾਂ ਨਹੀਂ ਚੋਕ ਯਾਰ। ਮੈਂ ਤਾਂ ਉਹਨਾਂ ਦੇਖੀ ਨਾ, ਮਹਾਂ ਲੈ ਹੁਣ ਤੋਰਿਆ, ਹੁਣ ਤੋਰਿਆ। ਚੱਲ ਆਪਾਂ ਦੇਖੀ ਅਸੀਂ ਜਾ ਕੇ ਤਾਂ ਆ ਵੀ ਉਮੀ ਪਏ ਨੇ ਥੱਬੇ ਦਾ ਵੱਡੇ ਯਾਰ।
ਤੇ ਪਰਾਂ ਨੂੰ ਗੇੜੇ ਮੋੜਦੇ ਹੁਣ।
ਇੰਨੇ ਕਿਹੜੇ ਹੁਣ ਕਹਾ 5 ਤਾਂ ਕਿੱਲੇ ਨੇ, ਹੋਰ 50 ਕਿੱਲੇ ਟੱਕ ਹੈ। ਨਾ ਇੱਧਰ ਆਇਆ ਟਰੈਕਟਰ ਜਾਂ ਕਦੇ ਨਾ ਉੱਧਰ ਹੈ। ਉਧਰ ਚੱਲ। ਓ ਨਾ ਹੁਣ ਤੁਹਾਨੂੰ ਸ਼ਰਮ ਆ ਗਈ
ਕਾਕੇ ਯਾਰ, ਜ਼ਬਾਨ ਹੈ ਤੇਰੀ ਇਹ?
ਨਾ? ਤੁਹਾਡੀ ਜ਼ਬਾਨ ਹੈ ਇਹ? ਆਈ ਨਾ ਇਹਨੂੰ ਪੁੱਛ ਪਹਿਲਾਂ, ਇਹਨੂੰ ਕਿੰਨੇ ਫੋਨ ਕੀਤੇ ਨੇ ਮੈਂ, 3 ਦਿਨ ਹੋ ਗਏ।
ਜੋ ਤੈਨੂੰ ਕਹਿਤਾ ਸੀ ਅਸੀਂ ਆਪ ਹੀ ਪਾ ਕੇ ਲੈ ਕੇ ਜਾਵਾਂਗੇ ਚਾਰੇ ਦਾ।
ਨਾ ਮੈਨੂੰ ਐਂ ਦੱਸ ਓਏ, ਕਿੰਨੇ ਦਿਨ ਬਾਅਦ ਕਿਹਾ ਮੈਨੂੰ? ਹਫਤਾ ਪਹਿਲਾਂ ਡੰਤਰੀ ਕੀਤੀ ਆ, ਵੱਢਣ ਆਵਾਂਗੇ, ਆਏ ਨਹੀਂ। ਫੇਰ ਕਹਿੰਦੇ ਚੱਲ ਗਾਹਾਂ ਲੈ ਹਫਤੇ ਆਵਾਂਗੇ, ਫੇਰ ਨਹੀਂ ਆਏ। ਫਿਰ ਉਹਦੇ ਮੈਨੂੰ ਪਰਸੋਂ ਕਹਿ ਗਏ, ਪਰ ਅੱਜ ਕਹਿੰਦਾ ਦਿਨ ਸੱਤਵਾਂ ਦਿਨ ਦੁਬਾਰੇ ਫੇਰ ਹੋ ਗਿਆ।
ਉਹ ਤੇਰੇ ਹੱਥ ਨਾਲ ਲਾ ਦਾਂਗੇ ਮਸ਼ੀਨ ਫਿਰ ਕਿੱਡੀ ਗੱਲ ਹੋ ਗਈ।
ਕੀ ਲਾਓਗੇ ਹੱਥ ਨੇ ਯਾਰ? ਤੂੰ ਤਾਂ ਫੋਨ ਵੀ ਚੱਕਣੋਂ ਹਟ, 4 ਦਿਨ ਹੋ ਗਏ।
ਇਹਨੂੰ ਕਿਹਾ ਸੀ ਮੈਂ ਕਿਹਾ ਚੱਲ ਕਾਕੇ ਦੇ ਲਾਉਣੇ ਆ ਮਸ਼ੀਨ।
ਮੈਂ ਇਹ ਤੋਂ ਪੁੱਛ 4 ਦਿਨ ਹੋ ਗਏ, ਫੋਨ ਨਹੀਂ ਚੱਕਦਾ ਮੇਰਾ ਇਹ।
ਓਏ ਫੋਨ ਮੇਰਾ ਖਰਾਬ ਹੋਇਆ ਪਿਆ ਭਾਈ।
ਮੈਨੂੰ ਇਹਨੇ ਝੂਠ ਬੋਲਿਆ, ਕਹਿੰਦਾ ਸਾਡਾ ਬਹੁਤ ਆ ਰਿਸ਼ਤੇਦਾਰ ਡੀਐਮਸੀ ਦਾਖਲ ਹੈ, ਵੜਦਾ ਮੇਰੇ ਸਾਲਾ makki ਇੱਥੇ ਬੜਰੁੱਖਾਂ।
ਉਹ ਸਾਡੇ ਰਿਸ਼ਤੇਦਾਰਾਂ
ਓਏ ਹੁਣ ਲਾ ਦਾਂਗੇ
ਇਹਨਾਂ ਦੇ ਰਿਸ਼ਤੇਦਾਰ
ਜਾ ਕੇ,
ਹੱਥ ਨੇ।
ਨੇ ਉਹ ਬੰਦੇ, ਇਹਨਾਂ ਦੇ ਰਿਸ਼ਤੇਦਾਰ ਨੇ ਬੰਦੇ ਉਹ 30 ਕਿੱਲੇ makki ਜਿਹਨਾਂ ਦੀ ਉਹ ਵੱਢੀ ਜਾਂਦੇ ਨੇ।
ਸਾਡੇ ਰਿਸ਼ਤੇਦਾਰਾਂ ਦਾ ਦਰਦ
ਓਏ ਉਹ ਤਾਂ ਫਿਰ ਧੱਕੇ ਨਾਲ ਧੱਕਾ ਕਰਨ ਲੱਗ ਗਏ
ਓਏ ਉਧਰ ਵੀ ਜਾਣਾ ਪੈ ਗਿਆ।
ਧੱਕਾ ਕਿਹੜਾ ਯਾਰ?
ਯਾਰ, ਕਹਿੰਦੇ ਵੀ ਰੌਲੇ ਵਾਲਾ ਬਾਣ ਸੀ ਯਾਰ, ਸਾਨੂੰ ਫਿਰ ਉਧਰ ਜਾਣਾ ਪਿਆ।
ਓਏ ਉਹਨਾਂ ਦਾ 30 ਕਿੱਲੇ ਹੈਗੇ, ਮੇਰੀ ਗੱਲ ਸੁਣ
ਓਏ ਸਾਨੂੰ ਐ ਹੋ ਵੀ ਤੂੰ ਫੜ ਲੇਗਾ, ਚੱਲ ਉਹਨਾਂ ਨੇ ਖੜਨਾ ਨਹੀਂ, ਹੋਰ
ਹੋਰ ਵੀ ਖੜ
ਯਾਰ,
ਕੀ ਹੈ।
ਆਪਦਾ ਬੰਦਾ ਆਪਦੇ ਬੰਦੇ, ਹੋਰ ਜ਼ੋਰ ਕਿਹਦੇ ਤੇ,
ਮੈਂ ਕਹਿਣਾ ਹੱਦ ਹੋ ਗਈ। ਮੇਰੇ ਲਈ ਓਏ ਮੇਰੇ ਲਈ 5 ਕਿੱਲੇ, ਉਹਨਾਂ ਦਾ 30 ਕਿੱਲੇ ਯਾਰ।
ਯਾਰ, ਜ਼ਬਾਨ ਤਾਂ ਜ਼ਬਾਨ ਹੀ ਹੁੰਦੀ ਆ ਹੁਣ।
ਮੈਂ ਗਰੀਬ ਆ ਕਿ ਉਹ ਮੇਰੇ ਸਾਲੇ ਉਹ ਨੇ?
ਜ਼ੋਰ ਤਾਂ ਆਪਦੇ ਬੰਦੇ ਦੀ ਹੁੰਦਾ।
ਨਾ ਮੈਂ ਆਪਦਾ ਕਹਦਾ ਯਾਰ, ਆ ਲੈ।
ਹੋਰ ਨਾ ਖੜਾ ਲਿਆ ਸੀ ਕਿਸੇ ਨੂੰ।
ਮੇਰੀ ਗੱਲ ਸੁਣ, ਕੀ ਦਾ ਟਰੈਕਟਰ ਹੱਥ ਨੇ ਲਾ ਦਾਂਗੇ ਆਪਾਂ ਤੇਰੇ
ਨਾ ਨਾ ਨਾ, ਮੈਂ ਤਾਂ ਕਹਿਤਾ ਇਹਨੂੰ।
ਲੈ ਫਿਰ ਐਂ ਕਰੀ, ਹੁਣ ਟਰੈਕਟਰ ਖੜਾ, ਤੂੰ ਸਟਾਰਟ ਕਰਕੇ ਦਿਖਾ, ਟਰੈਕਟਰ ਚਲਾ।
ਉਹ ਟਰੈਕਟਰ ਤੁਸੀਂ ਐਂ ਕਰੋ, ਮੈਂ ਤਾਂ ਹੁਣ ਇੱਧਰ ਦੀ ਮਿੰਦਾ ਮੈਂ ਖਰਾਬ ਖਰੂਬ ਨਾ ਹੋ ਗਿਆ ਹੋਵੇ, ਤੁਸੀਂ ਲਵੇ ਲੱਗੇ ਟਰੈਕਟਰ ਦੇ।
ਉਹ ਰੋਕ।
ਜੇ ਪਿੰਡ 'ਚ ਇੱਕ ਫੋਨ ਕਰਤਾ ਥੋੜੀ ਧੌੜੀ ਲਾ ਦੇਣੀ ਕੋਟ ਕੋਟਾ।
ਲੈ
ਨਾ ਮੇਰੀ
ਉਹ ਮੇਰੀ ਗੱਲ ਸੁਣ ਲੈ,
ਧੌੜੀ ਲਾ ਦੇਣਗੇ, ਗੱਲਾਂ ਦੇਖ ਲੈ।
ਇੱਕ ਗੱਲ ਤੇ ਤੁਸੀਂ ਐਂ ਕਰੋ, ਨਹੀਂ ਤੁਸੀਂ ਆਪ ਦੱਸੋ, ਤੁਸੀਂ ਆਪ ਦੱਸੋ ਵੀ ਤੁਸੀਂ ਗਲਤ ਹੋ ਮੈਂ ਗਲਤ, ਆਪ ਦੱਸੋ ਮੈਨੂੰ, ਮੈਂ ਨਹੀਂ ਕੁਝ ਬੋਲਦਾ।
ਲੈ ਅਸੀਂ ਉਹੀ ਫਿਰਦੇ ਆ।
ਮੈਂ ਇਹ ਮੇਰੀ ਗੱਲ ਸੁਣ ਲੈ, ਐਸੀ ਗੱਲ ਠੀਕ ਹੈ, ਸਾਡੀ ਗਲਤੀ ਹੈਗੀ ਹੈ, ਪਰ ਜਿਹੜੀ ਤੇਰੇ ਨਾਲ ਜ਼ਬਾਨ ਤੇਰੇ ਹੱਥ ਨੇ ਮਸ਼ੀਨ ਲੱਗੀ।
ਫੇਰ ਉਹ ਜਵਾਨ ਟੱਟੂ ਦੀ ਆ ਯਾਰ, ਮੇਰੀ ਤਾਂ ਜੀਰੀ ਲੇਟ ਹੋ ਜਾਂਦੀ ਐ।
ਐਂ ਕਰ ਫਿਰ, ਜੇ ਤੇਰੇ 'ਚ ਹਿੰਮਤ ਹੈ ਨਾ, ਟਰੈਕਟਰ ਹੱਕ ਕੇ ਦਿਖਾ।
ਲੈ ਐਂ ਕਰੋ, ਤੁਸੀਂ ਹੱਥ ਹੀ ਲਾਓ ਟਰੈਕਟਰ ਨੂੰ। ਜੇ ਇੱਕ ਪਿੰਡ 'ਚ ਫੋਨ, ਇੱਕ ਫੋਨ ਕਰੂੰ ਪਿੰਡ 'ਚ ਵੀ ਆ ਜਾਓ, ਤੁਹਾਡੇ ਨਾ ਕੱਪੜੇ ਪਾੜ ਤੇ ਇੱਥੇ ਮਾਂ
ਓਏ ਅਸੀਂ
ਉਹ ਕਿਹੜੀਆਂ
ਡਾਂਗਾਂ ਤੇ
ਉਹੀ ਨਹੀਂ ਤੁਰੇ ਫਿਰਦੇ, ਗੱਡੀਆਂ ਦਾ ਲਾਈਨਾਂ ਲਵਾ ਦੂੰ ਲਾਈਨਾਂ, ਟਰੈਕਟਰ ਹੱਕ
ਗੱਲਾਂ ਕਰਦਾ ਤੂੰ?
ਲਵਾ ਗੱਡੀਆਂ ਲਿਆ ਲਿਆ
ਕੇ ਦਿਖਾ ਨਾ ਟਰੈਕਟਰ ਨੂੰ ਅੱਗ ਲਾਈ ਤੇਰੇ
ਕਿਹਨੇ ਬੰਦ ਕਰਾਈ
ਹੱਕੂਗਾ।
ਨੂੰ। ਹਾਂ
ਨਾਲੇ
ਓਏ ਆ ਨੇ ਯਾਰ ਕੰਪਨੀ ਵਾਲੇ,
ਮਾਰਦਾ ਫਿਰਦਾ ਗੱਲਾਂ
ਇਹਦੇ ਸਾਈਨ ਕਰੇ ਪਏ ਨੇ, ਕਾਗਜ਼ ਪਿਆ ਸਾਡੇ ਕੋਲੇ।
ਉਹ ਸਾਈਨ ਟੱਟੂ ਦੇ ਰਹਿ ਗਏ।
ਸਾਰੀ ਉਮਰ ਸਾਈਨ ਲਗਾ ਦਾਂਗੇ, ਸਾਰੀ ਉਮਰ।
ਮੇਰੇ ਲਈ ਕੱਲੀ ਕੱਲੀ ਰਿਕਾਰਡਿੰਗ ਪਈ ਆ ਫੋਨ 'ਚ, ਕੱਲੀ ਕੱਲੀ।
ਉਹ ਕੱਟੀ ਨੂੰ ਰਿਕਾਰਡਿੰਗ ਸਾਈਨ ਕਰਾਏ ਹੋਏ ਨੇ, ਸਾਇਨ।
ਕੱਲ ਨੂੰ ਆਵਾਂ, ਕੱਲ ਨੂੰ ਆਵਾਂਗੇ। ਭੈਣ ਚਲਾਉਣ ਸਾਈਨ,
ਤੂੰ ਹੀ ਸਮਝ ਗੱਲ।
ਹਾਂ,
ਓਏ ਉਹ ਮਸ਼ੀਨ ਕਿਹਨੇ ਬੰਦ ਕਰਾਈ ਆ, ਦੱਸ ਮੇਰੀ।
ਸਾਈਨ ਪੈਨ ਨਾ ਲਵੇ। ਉਹ ਯਾਰ ਆਹ ਨੇ ਫੈਕਟਰੀ ਵਾਲੇ ਯਾਰ,
ਇਹੀ ਨੇ ਕਰਾਈ ਐ ਮਸ਼ੀਨ ਐ ਕਿਵੇਂ ਤੁਰਪੂ ਠੇਕਾ ਹੋਇਆ ਸਾਰੇ ਬਾਹਣ ਦਾ, ਸਾਡੀ ਐ makki ਇਹ।
ਉਹ ਠਾਠ ਮੈਂ ਨਹੀਂ ਗੱਲ ਕੀਤੀ, ਮੈਂ ਵੱਢਣੀ ਯਾਰ makki ਇਹਦਾ।
ਓਏ ਸਾਡੀ ਲਿਖਤ ਕਰੀ ਪਈ ਆ ਯਾਰ, ਤੂੰ ਕੌਣ ਆ?
ਉਹ ਇਹਨਾਂ ਨਾਲ ਗੱਲ ਕਰਾਂ, ਮਰੀ ਇਹਨਾਂ ਗੱਲਾਂ।
ਤੁਹਾਡੇ ਲਿਖਤ ਕਰੀ ਹੋਈ, ਤੁਸੀਂ ਤਾਂ ਆਏ ਨੇ ਉਹ ਬੰਦਾ ਕਰਾ ਕੇ ਹਟ ਕੇ ਮੇਰੇ ਕੋਲ ਆਇਆਗਾ।
ਹੱਥ ਨੇ ਲਾਵਾਂਗੇ ਮਸ਼ੀਨ।
ਕਿੰਨੇ ਦਿਨ ਹੋ ਗਏ? ਰਿਕਾਰਡਿੰਗ ਪਈ ਆ ਮੇਰੇ ਸੁਣਾਵਾਂ।
ਕਿੰਨੇ ਮਰਜ਼ੀ ਦਿਨ ਹੋ ਗਏ ਹੁਣ ਯਾਰ, ਸਾਈਨ ਕਰਾਵਾਂ ਦਿਖਾ
ਆਲੇ ਦੁਆਲੇ ਸਾਰਿਆਂ ਦੀ ਖੜੀ ਆ, ਇਹਨਾਂ ਨੇ ਕਿਹੜਾ ਜੀਰੀ ਨਹੀਂ ਲਾਉਣੀ?
ਅੱਜ 18ਵਾਂ ਦਿਨ ਹੈ, ਅੱਜ 18ਵਾਂ ਦਿਨ ਹੈ।
ਉਹ ਅਗਲੇ ਨੇ ਜੀਰੀ ਵੀ
ਨਾ ਬਾਈ, ਇਹ ਤਾਂ
ਮੈਂ ਦੇਣਾ।
ਲਾਉਣੀ ਆ।
ਗੱਲ ਗਲਤ ਹੈ, ਅੱਜ
ਹਾਂ
ਓਏ ਜੇ ਅਸੀਂ 2 ਦਿਨ ਲੇਟ ਹੋਣੇ ਕਿ makki ਹੋਰ
18ਵਾਂ ਦਿਨ ਹੈ ਲਾ ਰੇ।
18 ਦਿਨ ਨੇ ਯਾਰ, 18 ਦੋ ਹੋ ਗਏ।
ਉਹ ਕੁਛ ਮਰਜ਼ੀ ਹੋ ਗਿਆ ਯਾਰ।
ਲੈ ਤੂੰ ਮੈਂ ਬਣਾਉਣਾ ਦੀ ਰੋਕਿਆ ਓਏ।
ਉਹ ਖੜ ਜਾ, ਉਹ ਲੜਾਈ ਥੋੜੀ
ਮੈਂ ਕਹਿੰਦਾ ਬਸ ਟਰੈਕਟਰ ਹਕਾ, ਟਰੈਕਟਰ
ਹਾਂ ਉਹ ਫਿਰਦਾ
ਆ,
ਹੱਕਾ, ਹਾਂ ਹੱਕ
ਟਰੱਕ ਦਾ
ਓਏ ਪਿੰਡ ਦੀ ਗੱਲ,
ਟਰੈਕਟਰ ਨੂੰ।
ਟਰੈਕਟਰ ਚੱਲ ਚੱਲ ਪਿਆ ਉਧਰ,
ਲੜਾਈ ਥੋੜੀ ਕਰਨੀ
ਹਾਂ
ਚੱਲ ਪਿਆ।
ਕਾਕੇ।
ਚਲਾਤਾ
ਮੇਰੀ ਗੱਲ ਹੁਣ, ਮੇਰੀ ਗੱਲ ਹੁਣ ਕਾਕੇ, ਮੇਰੀ ਗੱਲ ਹੁਣ।
ਚਲਾ ਤਾਂ ਨਾਲੇ ਹੋਰ
ਦੇਖ ਦੇਖ ਬਾਈ ਅਮਨ, ਮੇਰੀ ਗੱਲ ਸੁਣ। ਦੇਖ, ਪਿੰਡ ਦੀ ਗੱਲ ਹੈ, ਲੜੋਗੇ ਭਿੜੋਗੇ ਵੀ ਪਿੰਡ 'ਚ ਬਦਨਾਮੀ ਹੈ, ਠੀਕ ਹੈ ਨਾ?
ਯਾਰ। ਬਦਨਾਮੀ ਵਾਲੀ ਕੀ ਗੱਲ ਆ ਯਾਰ?
ਇੱਥੇ ਜਾਊ ਫਿਰ ਗੱਲ ਥਾਣੇ 'ਚ, ਥਾਣੇ ਦੇ ਨਾਲ ਤੇਰੇ ਲੱਗਣਾ ਨਾ ਤੇਰੇ ਲੱਗਣਾ, ਲੱਗ ਕੇ ਖੜਾ ਹਟੂ।
ਓਏ ਇਸ ਤਾਂ ਪਿਆਰ ਨਾਲ ਗੱਲ ਕਰ ਰਹੇ ਸੀ, ਲਾ
ਕੁਲਵਿੰਦਰਾ ਮੇਰੀ ਗੱਲ ਸੁਣ।
ਇਹੀ ਕਹਿੰਦੇ ਆ ਵੀ ਮੇਰੀ ਗੱਲ ਸੁਣ ਲੈ,
ਦਿੰਨੇ ਯਾਰ।
ਨਹੀਂ ਕੁਲਵਿੰਦਰਾ ਮੇਰੀ ਗੱਲ ਸੁਣ, ਇਹਨੂੰ ਕਹ ਜਿਹੜੇ ਇਹਨਾਂ ਦਾ ਬੀਜ ਦਿੱਤਾ ਇਹਨਾਂ ਨੇ, ਬੀਜ ਦੇ ਪੈਸੇ ਲੈ ਲੈ, ਮੈਂ ਜਿਹਨੂੰ ਮਰਜ਼ੀ ਵੇਚਾਂ ਯਾਰ, ਲੈ ਲੈਣ ਬੀਜ ਦੇ ਰੁਪਈਏ ਆਪਦੇ।
ਇਹ ਗੱਲ ਨਹੀਂ
ਐਂ ਕਿਵੇਂ ਲੈ ਲੈਣ, ਤਾਂ ਜਿਹੜੀ
ਬਾਈ ਮੈਂ
ਚੱਲਦੀ ਹੈਗੀ।
ਗੱਲ ਹੋਈ ਹੋਈ ਆ।
ਮੇਰੀ ਗੱਲ
ਖੜ ਜਾ,
ਉਹ ਗੱਲ ਫਿਰ ਤੁਸੀਂ ਪਰਸੋਂ ਕਿਹਾ ਉਹਦੇ ਕਿਹਾ ਜਿੱਦਾਂ ਮੈਂ ਵੱਢਣਾ,
ਸੁਣ ਲੈ, ਨਹੀਂ ਗੱਲ ਸੁਣ, ਅੱਜ ਸਾਨੂੰ ਤੂੰ ਬੀ ਦੇ ਪੈਸੇ ਦੇਣਾ, ਕੱਲ ਸਾਨੂੰ ਕੋਈ ਹੋਰ ਬੀ ਦੇ ਪੈਸੇ
ਹਾਂ,
ਫਿਰ
ਦੇ ਦੂ।
ਪਰ ਐ ਤਾਂ
ਹੋਰ ਫੁੱਦੂ ਕੰਮ ਨਾ ਕਰੋ
ਹਾਂ
ਕੰਮਾਂ
ਕਿਸੇ ਨਾਲ।
ਮਰੀ ਇਹਨਾਂ
ਗੁਰੂ
ਤੇ ਰਹਿ ਗਏ।
ਗੱਲਾਂ।
ਜੀ, ਜ਼ਬਾਨ ਵੀ ਕੋਈ ਗੱਲ ਹੁੰਦੀ ਹੈ।
ਉਹ ਫਿਰ ਕਹੀਏ ਨਾ ਹੱਥ ਨਹੀਂ ਲਾ ਦਾਂਗੇ ਮਸ਼ੀਨ, 2
ਹਾਂ
ਓਏ ਹੁਣ ਮੈਂ ਪੋਸਟ ਤੇ ਬਾਹਰ ਤੇਰੇ ਕੇ ਫੇਰ ਛਾਲ ਮਾਰੀ ਐ,
ਘੰਟੇ ਦਾ ਕੀ ਫਾਹਾ ਪੈਂਦਾ
ਹਾਂ
ਪਹਿਲਾਂ
ਤੇ ਰਹਿ ਗਿਆ
ਹੁਣ
ਤਾਂ ਮਾਰੀ ਨਹੀਂ।
ਬਾਰਾ
ਭੱਜੇ ਫਿਰਦੇ ਨੇ, ਨਾਲੇ ਗਲਤ ਨੇ, ਨਾਲੇ ਐ ਟੱਪਦੇ ਨੇ। ਲੈ
ਓਏ ਸਾਰਿਆਂ ਦੀ ਖੜੀਆਂ ਨਾਲ ਦਾ ਲਿਆ, ਅਸੀਂ ਵੱਢਣੀਆਂ ਨੇ ਸਾਰਿਆਂ ਦੀਆਂ।
ਯਾਰ ਮੈਂ ਠੇਕਾ ਲੈਤਾ ਯਾਰ।
ਮੇਰੀ ਗੱਲ ਹੁਣ, ਖੜ ਜਾ ਖੜ ਜਾ ਖੜ ਜਾ।
ਇਸੇ ਜਾ ਅੱਗ ਲੱਗੀ ਪਈ ਐ।
ਦੇਖ, ਤੁਸੀਂ ਦੋਨੇ ਹੋ ਬਾਈ ਫੈਕਟਰੀ ਵਾਲੇ ਬੰਦੇ, ਠੀਕ ਹੈ ਨਾ? ਤੁਹਾਡਾ ਬਿਜ਼ਨਸ ਹੈ। ਇੱਥੋਂ ਤੁਸੀਂ ਇੱਥੇ ਤੂੰ ਤੂੰ ਮੈਂ ਮੈਂ ਕਰਕੇ ਆਉਂਗੇ, ਤੁਹਾਡੀ ਬਦਨਾਮੀ ਹੋਊ, ਨਾਲੇ ਪਿੰਡ 'ਚ ਨਾਲੇ ਆਲੇ ਦੁਆਲੇ ਹੋਊਗੀ।
ਕੁਲਵਿੰਦਰਾ ਮੇਰੀ ਗੱਲ ਸੁਣ ਯਾਰ, ਮੈਂ ਤਾਂ ਹੁਣ ਇਹਨਾਂ ਨੂੰ ਵੱਢਣ ਨਹੀਂ ਦਿੰਦਾ, ਆਪ ਵੱਢ ਕੇ ਆਪ ਹੀ ਵੇਚੂੰਗਾ।
ਉਹ ਯਾਰ ਮੇਰੀ ਸੁਣ ਲਓ ਗੱਲ ਬਾਈ, ਤੁਹਾਡੇ ਰੌਲੇ 'ਚ, ਉਹ ਹੈਲੋ ਅਮਨ, ਮੇਰੀ ਗੱਲ ਹੁਣ ਬਾਈ, ਤੁਹਾਡੇ ਦੋਨਾਂ ਦੇ ਰੌਲੇ 'ਚ ਨਾ ਮੈਂ ਗਰੀਬ ਬੰਦਾ ਇੱਥੇ ਮਾਰਿਆ ਜਾਊਂਗਾ, ਮੇਰੀ ਮਸ਼ੀਨ ਮੈਂ ਥਾਣੇ 'ਚ ਖੜੀ ਰਹੂਗੀ, ਮੇਰਾ ਕੀ ਫਾਇਦਾ ਹੋਊ ਯਾਰ?
ਐਂ ਤਾਂ ਕਿਵੇਂ ਵੜ ਦੇਂਗੇ ਆਪ ਤੂੰ ਦੱਸਦੀ ਗੱਲ, ਸਿੱਧੀ ਜੀ ਗੱਲ ਐ। ਸਾਨੂੰ ਨਹੀਂ ਪਤਾ ਯਾਰ ਇਹ।
ਉਹ ਤੈਨੂੰ ਕੋਈ ਨਹੀਂ ਕੁਛ ਕਹਿੰਦਾ ਯਾਰ, ਮਸ਼ੀਨ ਤੇ ਚੱਲ ਪਈ, ਇਹਨਾਂ ਨੂੰ ਜ਼ੋਰ ਲਾ ਲੈਂਦੇ,
ਓਏ ਕਾਨੂੰਨ ਨਹੀਂ ਕਹਿੰਦਾ ਬੁੜੀਆ, ਇਹੋ ਜਿਹੇ ਰੌਲੇ 'ਚ ਇਹੋ ਜਿਹਾ ਬੰਦਾ
ਉਹ ਜ਼ੋਰ ਲਾਵਾਂਗੇ ਤੂੰ ਟਰਾਲੀ ਹੱਕ ਕੇ ਦਿਖਾਈ।
ਲਾ ਲੈਂਦੇ ਜ਼ੋਰ ਜਿਹੜਾ ਲਾ ਲਾ। ਆਹ ਟਰੈਕਟਰ ਇੱਕ ਲੈ ਗਏ, ਇੱਕ ਤਾਂ ਲੈ ਗਏ,
ਹਾਂ ਤੂੰ ਹੁਣ ਦੂਜੀ ਹੱਕ ਟਰਾਲੀ,
ਮੈਂ ਫਿਰ ਖੜ ਜਾ ਖੜ ਜਾ
ਆਓ ਜਾਂਦੀ ਹੈ ਦੂਜੀ ਵੀ।
ਹੱਕ ਟਰਾਲੀ ਤੂੰ।
ਖੜ ਜਾ ਖੜ ਜਾ ਇੱਕ ਮਿੰਟ ਅਮਨ, ਮੇਰੀ ਗੱਲ ਹੁਣ ਬਾਈ।
ਹਾਂ ਹਾਂ
ਉਹ ਉੱਥੇ ਹੀ ਖੜੀ ਆ,
ਨਹੀਂ, ਖੜ ਜਾ ਬਾਈ, ਮੇਰੀ ਗੱਲ ਹੁਣ ਲੈ।
ਕਿੱਥੇ ਬਾਜੂ ਟਰਾਲੀ ਹੋਈ ਬਾਜੂ ਆਪ ਤੇਰੇ।
ਹੈਲੋ, ਮੈਂ ਇੱਕ ਗੱਲ ਕਹਿਣਾ, ਇੱਥੇ ਮੈਂ ਪੰਚਾਇਤ ਨੂੰ ਫੋਨ ਕਰੂੰਗਾ ਬਾਈ, ਫਿਰ ਪੰਚਾਇਤ ਵਾਲੇ ਕੀ ਤੇ ਗਲਤੀ ਕਰਨਗੇ ਆ ਕੇ? ਐਂ ਦੇਖ ਲੈ, ਪੰਚਾਇਤ ਵਾਲੇ ਇਹ ਚ ਨਹੀਂ ਗਲਤੀ ਕਰਨਗੇ ਆ ਕੇ।
ਕਿਉਂ ਨਹੀਂ ਕੱਢਣਗੇ ਯਾਰ, ਜਦੋਂ ਠੇਕਾ ਹੀ ਹੋ ਗਿਆ ਤੁਹਾਡੀ
ਯਾਰ 18
ਇੱਕ ਮਿੰਟ, ਮੇਰੀ ਗੱਲ ਨਹੀਂ, ਸਰ ਨੂੰ ਪਹਿਲਾਂ ਨਾ ਮੈਨੂੰ ਕਹਿੰਦੇ ਤੇਰੇ ਹਫਤੇ ਨੂੰ ਵੱਢਾਂਗੇ, ਮੈਂ ਠੀਕ ਹੈ।
ਯਾਰ।
ਉਹ ਤੋਂ ਮੁੜ ਕੇ ਮੈਂ ਫੋਨ ਲਾਇਆ ਹਫਤੇ ਨੂੰ, ਪਹਿਲਾਂ ਚੱਕਿਆ ਨਹੀਂ,
ਉਹ ਫਿਰ 2 ਦਿਨ ਹੀ ਰਹਿ ਗਏ ਨੇ।
ਉਹੀ ਤਾਂ ਗੱਲ ਕਰਦੇ ਯਾਰ, ਫਾਹਾ ਪੈ ਗਿਆ ਤੇਰੇ ਨਾਲ।
ਹਾਂ ਤੱਕ ਇੱਕ ਮਿੰਟ, ਫਿਰ ਚੱਕਿਆ ਨਹੀਂ, ਫਿਰ ਉਹ ਤੋਂ ਬਾਅਦ ਹਫਤੇ ਬਾਅਦ ਫੇਰ ਲਾਇਆ, ਫਿਰ ਮੈਨੂੰ ਕਹਿੰਦੇ ਤੇਰੇ ਪਰਸੋਂ ਨੂੰ ਮਸ਼ੀਨ ਆ ਜਾਊਗੀ। ਮੈਂ ਕਿਹਾ ਠੀਕ ਹੈ ਭਾਈ।
ਹਾਂ ਹਾਂ ਹਾਂ,
ਮੈਂ ਪਰਸੋਂ ਨੂੰ ਫੋਨ ਕੀਤਾ, ਫਿਰ ਆ ਸੁੱਕੜਿਆ ਬੋਲਦਾ ਸਾਡਾ ਰਿਸ਼ਤਾ DMC ਦਾਖਲ ਹੈ, ਉਹ ਤੇ ਸੱਟ ਫੇਟ ਖਾਸੀ ਵੱਜੀ, ਉੱਥੇ ਆ ਮੈਂ।
ਉਹ ਫਿਰ ਇਹ ਤਾਂ
ਤੇ
ਅੱਛਾ,
ਉੱਥੇ ਹੀ ਗਿਆ ਹੋਇਆ ਸੀ।
ਉਹ ਬਾਈ ਇਹਦੇ ਰਿਸ਼ਤੇਦਾਰ ਜਿਹਦੇ ਦੀ ਲੈ ਗਏ ਨਾ ਮਸ਼ੀਨ ਜਾ ਕੇ 30 ਕਿੱਲੇ ਇਕੱਠੇ ਦੀ ਬਈ makki ਦੇ,
ਸਾਡੇ ਰਿਸ਼ਤੇਦਾਰ
ਹਾਂ,
ਇਹਨਾਂ ਦੇ ਰਿਸ਼ਤੇਦਾਰ ਨੇ, ਇਹ ਤਾਂ ਪੌਦ ਪੱਟ ਕੇ ਲਾਇਆ, ਉਹਦੇ ਮਸ਼ੀਨ ਲਾਈ ਬੈਠੇ।
ਓਏ ਆਹ ਜਿੱਥੇ ਮੈਂ
ਖੜ ਖੜ ਜਾ
ਆ ਵੀਡੀਓ ਦਿਖਾਈ, ਦਿਖਾਈ ਵੀਡੀਓ, ਵੀਡੀਓ ਇਹ ਵੀਡੀਓ
ਤਾਂ ਉੱਥੇ ਬੈਠੇ ਤੇ ਲੁਧਿਆਣੇ
ਖੜ ਖੜ, ਇੱਕ ਮਿੰਟ ਇੱਕ ਮਿੰਟ
ਬਣਾਈ ਹੋਈ ਹੈ।
ਐਵੇਂ ਮਰ ਜਾਂਦੇ।
ਅਮਨ, ਇਹ ਗੱਲ।
ਫਿਰ ਉਹ ਮੈंने ਇੱਕ ਮਿੰਟ ਹੋਰ, ਉਹ ਤੋਂ ਬਾਅਦ ਮੈਂ ਚੱਲ ਕੋਈ ਨੀ ਲਾਈ ਰੱਖਾਂ ਦੇ, ਮੈਂ ਚੱਲ ਤੇ ਆਉਣਗੇ 4-5 ਦਿਨਾਂ ਚ।
ਹਾਂ,
ਮੈਂ ਫੇਰ ਫੋਨ ਲਾਇਆ, ਹੁਣ 3 ਦਿਨ ਹੋ ਗਏ ਫੋਨ ਨਹੀਂ ਚੱਕ ਰਹੇ ਮੇਰਾ। ਹੁਣ ਮੇਰੀ ਗਲਤੀ ਕਿ ਇਹਨਾਂ ਦੀ ਪੁੱਛਣਾ ਤੂੰ।
ਮੈਂ ਭਾਵੇਂ 18 ਦਿਨ ਹੋ ਗਏ ਮੈਨੂੰ ਘਰੋਂ
ਓਏ ਆ ਵੀ ਤੇਰੀ ਗਲਤੀ
ਤੂੰ ਖੜ ਜਾ, ਹੁਣ
ਫਿਰਦੇ ਨੂੰ।
ਐ, ਠੇਕਾ ਸਾਡੇ ਨਾਲ ਕਰੀ ਖੜਾ, ਮਸ਼ੀਨ ਹੋਰ ਦੀ ਬਾੜਤੀ ਐ, ਗੱਲ ਐ ਕੋਈ?
ਕਿਉਂ ਘਬਰਾਉਣਾ ਹੈ? ਐਂ ਦੱਸੋ ਇਹ ਉਹ ਖੜ ਜਾ ਅਮਨ, ਇਹ ਗੱਲ ਦੱਸ, ਇਹ ਚ ਬਾਈ ਗੱਲ ਝੂਠ ਹੈ ਕੋਈ? ਪਹਿਲਾਂ ਤਾਂ ਦੱਸ ਦੇ
ਨਹੀਂ, ਗੱਲ ਤਾਂ ਨਹੀਂ ਦੇਖ ਕੋਈ ਝੂਠ ਹੈਗੀ, ਪਰ ਬੋਲਦਾ ਤਾਂ ਦੇਖ ਲੈ ਯਾਰ ਕਿਵੇਂ ਆ।
ਫਿਰ ਮੇਰੀ ਗੱਲ ਸੁਣ ਯਾਰ, ਠੀਕ ਆ? ਬੋਲਦਾ ਫਿਰ ਬਾਈ ਯਾਰ, ਜਦੋਂ ਅਗਲੇ ਨੂੰ ਤੱਤ ਚੜਿਆ ਹੁੰਦਾ ਫਿਰ ਅਗਲਾ ਐਂ ਬੋਲਦਾ, ਜਦੋਂ ਅਗਲੇ ਨੂੰ ਗੁੱਸਾ ਯਾਰ 18 ਦਿਨ ਅਗਲੇ ਦੀ makki ਲੇਟ ਹੋ ਗਈ।
ਮੇਰੀ ਗੱਲ ਸੁਣ ਲੈ, ਚਾਰ ਤਾਂ ਅਸੀਂ ਇਹਨੂੰ ਉੱਤੇ ਪਾਉਣ ਦਿੰਦੇ ਨਹੀਂ, ਸਿੱਧੀ ਜੀ ਗੱਲ ਐ।
ਫਿਰ ਅਸੀਂ ਚਾਰ ਨਹੀਂ ਯਾਰ, ਰੋ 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 ਲਿਆ ਨਹੀਂ ਦਿੰਦੇ ਅਸੀਂ ਤਾਂ ਯਾਰ ਚਾਰ, ਗੱਲ
ਹਾਂ, ਕਿਸੇ ਪਾਸੇ ਹੋਰ ਚਾਰ ਤਾਂ ਜਾਂਦਾ ਨਹੀਂ,
ਦੇਖ ਮੇਰੀ ਗੱਲ ਸੁਣੋ,
ਬਸ ਇਹੀ ਆ।
ਚਾਰ ਜਾਊ ਸਾਡੀ ਫੈਕਟਰੀ 'ਚ ਜਾਊ, ਨਹੀਂ ਹੋਰ
ਮੇਰੀ ਗੱਲ ਸੁਣੋ,
ਹਾਂ
ਪਾਸੇ ਜਾਂਦਾ ਨਹੀਂ, ਸਿੱਧੀ ਜੀ ਗੱਲ ਐ।
ਤੁਹਾਡਾ ਮੈਂ ਨਿਬੇੜਦਾ ਬਾਈ, ਤੁਹਾਡਾ ਤਾਂ ਐ ਨਿਬੜਦਾ ਨਹੀਂ ਹੈਗਾ, ਐ ਤਾਂ ਇਹ ਡਾਂਗਾ ਚਲਾ ਲਓਗੇ। ਮਸ਼ੀਨ ਦਾ ਬਾਈ ਖਰਚਾ ਪਾਣੀ ਹੈਗਾ, ਤੂੰ ਕਿਵੇਂ ਸੌਦਾ ਕੀਤਾ ਇਹਨਾਂ ਨਾਲ?
ਮੈਂ ਤਾਂ 50,000 ਚ ਇਹਨਾਂ ਨੇ ਵੱਢਣੀ, ਮੈਂ ਤਾਂ 50,000 ਰੁਪਏ ਲੈਣੇ ਇਹਨਾਂ ਤੋਂ, ਇਹਨਾਂ ਨੇ ਬਸ ਵੱਢਣੀ ਵੱਢਣੀ ਹੈ, 20
ਸਾਰਾ ਕੁਝ ਨਿਬੜਿਆ ਸਾਡਾ ਤਾਂ।
ਹਾਂ ਹਾਂ
ਦਿੱਤਾ ਜੀ ਇਹਨਾਂ ਨੇ ਮੈਨੂੰ ਕੱਲਾ ਬਸ। ਬਾਬਾ ਇਹਨਾਂ ਦੇ ਹੁਣ ਇਹ ਵੱਢ ਕੇ ਲੈ ਕੇ ਜਾਣਗੇ
5 ਕਿੱਲੇ ਨੇ ਇਹਦੇ, 5 ਕਿੱਲੇ ਨੇ ਇਹਦਾ ਬਾਅਦ 2.5 ਲੱਖ ਦਾ ਹੋਇਆ ਸੀ ਕੰਮ, 50,000 ਕਿੱਲੇ ਹਿਸਾਬ ਨਾਲ 2.5 ਲੱਖ ਨੂੰ ਉੱਕਾ ਪੁੱਕਾ ਨਿਬੜਿਆ ਹੋਇਆ ਸੀ।
ਹਾਂ ਹਾਂ, ਤੁਹਾਡੀ ਮਸ਼ੀਨ ਨੇ ਵੱਢਣਾ ਤੀ,
ਹਾਂ, ਸਾਡੀ ਨੇ ਵੱਢਣਾ ਸੀ।
ਹਾਂ, ਸਾਰਾ ਕੁਝ ਸਾਡਾ ਸੀ।
ਠੀਕ ਹੈ? ਤੁਹਾਡੀ ਨੇ ਵੱਢਣ ਦੀ, ਮੇਰੀ ਵੱਢਦੀ ਹੈ।
ਹਾਂ ਹਾਂ ਹਾਂ,
ਹਾਂ ਹਾਂ,
ਤੁਸੀਂ ਖਰਚਾ ਪਾਣੀ ਉਹ ਕਰਨਾ ਹੈ, ਖਰਚਾ ਪਾਣੀ ਮੈਨੂੰ ਦੇ ਦਿਓ ਯਾਰ। ਮੇਰੀ ਤਾਂ ਮਸ਼ੀਨ ਚੱਲਦੀ, ਮੇਰੀ ਕਿਉਂ ਮਸ਼ੀਨ ਨਹੀਂ ਖੜਾਉਂਦੇ ਤੁਸੀਂ ਯਾਰ? ਮੇਰੀ ਗੱਲ ਲੱਤ ਮਾਰਦੇ
ਐਂ ਕਰ ਲੈ, ਐਂ
ਚੱਲ ਐਂ ਕਰ ਲੋ, ਐਂ
ਗਰੀਬ ਬੰਦੇ ਦੇ।
ਕਰ ਲੈ,
ਕਰ ਲੈ, ਬਸ ਠੀਕ ਆ, ਤੇਰੇ ਨਾਲ
ਯਾਰ। ਮੈਨੂੰ ਤਾਂ
ਐਂ ਕਰ ਲੈ।
ਨਿਬੇੜ ਲਾਂਗੇ, ਤੇਰੇ ਨਾਲ ਨਿਬੇੜ ਲਾਂਗੇ ਅਸੀਂ।
ਚਾਰ ਚਾਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਰਾਂ ਦੇ ਹੁਣ ਤੂੰ ਗਾਹਾਂ ਵੀ ਗੱਲ ਕਰੀ ਬੈਠਾ ਜਿਹਦੇ ਨਾਲ
ਹਾਂ, ਅੱਜ ਤੂੰ ਮੁੱਕਰਨਾ, ਕੱਲ ਨੂੰ ਕੋਈ ਹੋਰ ਮੁੱਕਰੂਗਾ।
ਹਾਂ,
ਗਾਹਾਂ
ਯਾਰ ਮੈਂ ਤੇਰੀ ਗੱਲ ਨਾਲ ਜਮੀ ਸਹਿਮਤ ਹਾਂ।
ਆਪਾਂ ਤਾਂ ਇਹੀ ਕੰਮਾਂ ਤੇ ਰਹਿ ਗਏ।
ਹਾਂ,
ਸਹਿਮਤ ਹੈ ਨਾ, ਤੂੰ ਗਾਹਾਂ ਗੱਲ ਕਰੀ ਬੈਠਾ ਅਗਲੇ ਨਾਲ, ਠੀਕ ਹੈ ਨਾ? ਆ ਹੁਣ ਤੂੰ makki ਦਾ ਉਹ ਕਰੀ ਜਾਂਦਾ ਗਾ, makki ਫੜਾ ਫੜਾ ਸਿੱਟੀ ਜਾਂਦਾ ਗਾ, ਠੀਕ ਹੈ? ਜੇ ਅਗਲੇ ਨੇ ਗਾਹਾਂ ਕੰਡੇ ਤੇ ਕੋਈ ਇਹ 'ਚ ਹੇਰ ਫੇਰ ਕਰਤੀ, ਠੀਕ ਹੈ ਨਾ?
ਨਹੀਂ ਉਹ ਤਾਂ ਆਪਾਂ ਨੂੰ ਆਪਣੀ ਤਾਂ ਗੱਲ ਉੱਥੇ ਰਹਿ ਗਈ।
ਪੈਸੇ ਨਾ ਟਾਈਮ ਤੇ ਦਿੱਤੇ, ਪੈਸੇ ਵਾਲੇ ਬੰਦੇ ਨੇਗੇ, ਜੇ ਪੈਸੇ ਵੀ ਨਗਦ ਦੇ ਦਾਂਗੇ।
ਹੈ
ਚਲ ਐਂ ਕਰ ਯਾਰ, ਮੈਨੂੰ ਤਾਂ ਮੈਨੂੰ
ਜਿਹੜੇ ਤੂੰ 5000 ਦਾ ਲਾਲਚ ਖੜਦਾ, 5000 ਛੱਡ ਤੂੰ, ਇਹਨਾਂ ਨੂੰ ਟਾਈਮ ਤੇ ਖੜੇ ਨੇ ਬੰਦੇ, ਹੁਣ ਜਮਾ ਮੁੱਕੀ ਮਾਰਨ ਵਾਲਾ ਕੰਮ ਹੀ ਆ ਤਲਵਾਰ ਤੇ।
ਉਹ ਤਾਂ ਗੱਲ ਕਰਦੇ ਕਾਹ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਲੇਸ਼ੀ ਬਾਹਲਾ ਵੱਡਾ, ਮੈਨੂੰ ਪਤਾ ਇਹਦਾ ਊਂ ਹੀ ਨਹੀਂ
ਤੂੰ
ਤੂੰ ਐਂ ਕਰ ਯਾਰ, ਹੋਰ ਗੱਲਾਂ ਸਾਰੀਆਂ ਛੱਡ,
ਗੱਲ।
ਹਾਂ,
ਮੈਨੂੰ ਮੇਰਾ ਵਾਹਣ ਖਾਲੀ ਚਾਹੀਦਾ, ਚਾਹੇ ਮੇਰੇ ਸਾਲ ਨੂੰ ਖੂਹ 'ਚ ਸੁੱਟੋ ਲਿਆ ਕੇ।
ਹੱਥ ਨੂੰ ਤੇਰਾ ਵਾਹਣ ਖਾਲੀ ਹੋ ਜਾਊਗਾ।
ਬਸ ਬਸ ਮੈਂ ਤਾਂ ਤੇਰੇ ਨਾਲ ਸਹਿਮਤ, ਤੈਨੂੰ ਕਹਿ ਨਿਬੜ ਨਵੇੜ ਹੋ ਜਾ, ਮੈਂ ਨਿਬੇੜ ਦਿਆਂ।
ਗਲਤੀ ਹੈਗੀ ਹੈਗੀ ਹੈ।
ਹੈਲੋ
ਹਾਂ ਜੀ,
ਹਾਂ ਜੀ,
ਬਾਈ, ਹੱਥ ਨੂੰ ਸਾਰੇ makki ਵੱਢਿਓ, ਤੁਹਾਡੀ ਫੈਕਟਰੀ 'ਚ ਪਹੁੰਚ ਜੂ, ਠੀਕ ਹੈ ਨਾ? ਇਹ ਬੰਦਾ ਕੰਡੇ ਕੋਲ ਜਾ ਕੇ ਕੰਡਾ ਲਿਖੀ ਜਾਊਗਾ ਆਪਦਾ,
ਹਾਂ ਬਸ ਠੀਕ ਹੈ, ਸਾਨੂੰ ਕੋਈ ਉਹ ਨਹੀਂ, ਕੰਡੇ ਦੀ ਲੋੜ ਹੀ ਨਹੀਂ ਫਿਰ, ਜਦੋਂ ਗੱਲ ਕੋਈ ਬੱਕਰੀ ਹੋਈ ਹੈ,
ਠੀਕ ਹੈ?
ਇੱਕ ਕੰਡੀ ਦਾ ਹੋਇਆ ਹੋਇਆ, ਕੰਡੀ ਦਾ
ਨਿਬੜਿਆ ਤੁਹਾਡਾ ਸਾਰਾ ਨਿਬੜਿਆ ਹੋਇਆ।
ਹੋਇਆ ਹੋਇਆ ਕੰਡਾ ਕੰਡਾ ਕਾਹੇ ਨਹੀਂ,
ਖਤਮ ਹੀ ਹੋ,
ਮੈਨੂੰ ਤਾਂ ਮੇਰਾ ਵਾਹਣ ਖਾਲੀ ਕਰ ਦੇ, ਮੈਂ ਮਰਜ਼ੀ ਲੈ ਜਾਓ, ਬਸ ਲੈ ਜਾਓ।
ਇਹਦਾ ਤਾਂ ਬਾਹਾਂ ਖਾਲੀ ਚਾਹੀਦਾ, ਇਹ ਓਕੇ ਪੱਕੇ ਪੈਸੇ ਨੇ, ਬਸ ਸਿੱਧੀ ਗੱਲ ਹੈ।
ਬਾਈ ਠੀਕ ਹੈ, ਬਸ ਠੀਕ ਹੈ।
ਬਸ ਠੀਕ ਆ।
ਤੇਰੇ ਨਾਲ ਅਸੀਂ ਤੇਰਾ ਹਿਸਾਬ ਕਰਨਾ।
ਹੁਣ ਹੋਰ ਗੱਲ ਆ ਨਾ ਬਾਈ, ਉਹ ਬੰਦੇ ਦਾ ਹੀ ਮਨ ਦੇਖ ਲੈ, ਇਹਨੇ ਸੌਦਾ ਕਰਿਆ ਸੀ ਗਾਹਾਂ 55,000 ਚ ਕਿਸੇ ਨਾਲ, ਠੀਕ ਹੈ? ਹੁਣ ਉਹ ਵੀ 5000 ਛੱਡੂ, 65,000 ਚ 65,000
65 ਚ ਦੀ, 65,000 ਚ ਦੀ, 65,000 ਚ ਦੀ।
ਕਿਸੇ ਨੇ ਉਂਗਲ ਲਾਈ ਹੋਣੀ ਯਾਰ,
ਐ ਨਹੀਂ, ਐ ਨਹੀਂ, ਖੜ ਜਾ।
ਮੇਰੀ ਗੱਲ ਸੁਣ ਲੈ, ਐਂ ਤਾਂ ਚਾਹੀਦੀ ਹੁਣ 80 ਚ ਕਰ ਲੈ,
ਇਹਦਾ ਉਂਗਲ ਲਾ ਕੇ ਕਰਾਇਆ ਕੰਮ। ਹਾਂ,
ਫਿਰ ਉਹ ਬੰਦਾ
ਮੇਰੀ ਸਿੱਧੀ ਜਿਹੀ ਗੱਲ ਹੈ। ਫੇਰ ਮੇਰੀ ਗੱਲ ਤੂੰ ਹੋਰ ਸੁਣ ਲੈ, ਫੇਰ ਜਦੋਂ ਇਹਨੂੰ ਆਖਿਆ ਸੀ ਉਹਦਾ ਨਾਂ ਲਿਖਿਆ ਹੁੰਦਾ ਭਾਈ, ਉਦੋਂ ਐਂ ਕਹਿੰਦਾ ਭਾਈ ਮੈਂ ਤਾਂ ਮੌਕੇ ਦੇ ਵਿੱਚ ਹੂੰ, ਧੱਕੇ ਨਾਲ ਕਹੀ, ਧੱਕੇ ਨਾਲ
ਉਦੋਂ ਵੀ ਮੇਰੇ ਧੱਕੇ ਨਾਲ ਇਹਨੇ ਲਿਖਣਾ ਲਿਖਿਆ ਤੇ ਮੈਂ ਆਖਿਆ ਮੈਂ ਤਾਂ ਹਰ ਹਰ ਬੀਜੂ, ਐ ਆਖਿਆ ਇਹਨਾਂ ਨੂੰ
ਤਾਂ ਲਿਹਾਜ਼ ਸੀ,
ਕਹਿੰਦਾ ਲਿਖਿਆ ਤੂੰ, ਹਾਂ
ਲੈ ਲਿਆ ਕੀ
ਲਿਹਾਜ਼ ਰੱਖਦੇ ਹੁੰਦੇ ਤਾਂ।
ਧੱਕੇ ਨਾਲ ਕਹਿੰਦਾ ਲਿਖਿਆ ਤੂੰ।
ਟੱਟੂ ਦੀ ਇਹ। ਮੈਂ ਤਾਂ ਤੇਰੇ ਤੇ ਗੱਲ ਛਿੜਦੀ ਯਾਰ, ਜੇ ਨਿਮੇੜਦੇ ਨਿਮੇੜਾ, ਜੇ ਅੜਨਗੇ ਇਹ ਆਪਾਂ ਅੜ ਜਾਂਗੇ, ਤੇਰੇ ਤੇ ਗੱਲ ਹੈ ਮੇਰੀ ਤਾਂ ਬਸ।
ਬਾਬਾ ਜੀ ਇਹਨੇ ਮੇਰੇ ਤੇ ਗੱਲ ਛੱਡਤੀ, ਹੁਣ ਤੂੰ ਜਾ ਬਾਈ ਕੋਠੇ ਕੋ ਜਾ, ਗਾ ਕੇ ਕੋਠੇ ਕੋ ਜਾ।
ਚਲਾ ਚੱਲੀਏ ਆਪਾਂ ਗਾਂਹ।
ਮੇਰੀ ਸੁਣੋ ਯਾਰ ਗੱਲ, ਇੱਕ ਪਿੰਡ 'ਚ ਰਹਿਣਾ ਹੈਗਾ ਹੈ, ਇੱਕ ਪਿੰਡ ਦੇ ਬੰਦਿਆਂ ਸਾਨੂੰ ਇਹ ਕੀ ਗੱਲ ਹੋਈ, ਲੜਦੇ ਕਾਹਤੋਂ ਤੁਸੀਂ?
ਓਏ ਮੇਰੀ ਗੱਲ ਸੁਣ ਲੈ
ਉਹੀ
ਇਹ ਗੱਲ 'ਚ
ਕੁਲਵਿੰਦਰਾ,
ਅੜੀ ਜਾਂਦਾ ਯਾਰ, ਉਹੀ ਅੜੀ ਜਾਂਦਾ ਗੱਲ ਗੱਲ ਤੇ,
ਅੜਨ ਦਾ ਕੋਈ ਫਾਇਦਾ ਨਹੀਂ। ਨਹੀਂ ਜੇ ਤਾਂ ਕਹੋ ਤੁਹਾਡੀ ਗਲਤੀ ਨਹੀਂ ਹੈਗੀ, ਫਿਰ ਤਾਂ ਮੈਂ ਵੀ ਤੁਹਾਡੇ ਨਾਲ ਖੜਦਾ।
ਓਏ ਐ ਨਹੀਂ ਕਲੇਸ਼ੀ, ਐਡਾ ਵੱਡਾ ਕਲੇਸ਼ੀ, ਮੈਨੂੰ ਐ ਦੱਸ, ਤੈਨੂੰ ਕਹੀ ਜਾਂਦੇ ਆ ਹਾਂ ਵੀ ਆਥਣੇ ਤੇਰੇ
2-4 ਦਿਨ ਲੇਟ ਫੇਟ ਹੋਈ ਜਾਂਦਾ।
2-4 ਦਿਨ ਨਹੀਂ ਹਰਪ੍ਰੀਤ ਦੱਸ, 18 ਦਿਨ ਛੋਟੀ ਮੋਟੀ ਗੱਲ ਹੈ?
4-5 ਵਜੇ, ਓਏ
ਤੁਹਾਡੀ ਪੇਮੈਂਟ ਹੈ, ਤੁਹਾਡੀ ਪੇਮੈਂਟ ਅੱਜ ਆਉਂਦੀ, 18 ਦਿਨਾਂ ਨੂੰ ਆਵੇ, ਤੁਸੀਂ ਹਾਲੇ ਗੁੱਸੇ ਹੋਵੋਗੇ ਨਹੀਂ।
ਓਏ ਅੱਜ ਦਾ 5 ਵਜੇ ਨੂੰ ਆਖਿਆ ਮਸ਼ੀਨ ਤੇਰੇ ਖੇਤ 'ਚ ਲੈ ਆਵਾਂਗੇ, ਹੁਣ 4 ਘੰਟੇ ਪਿੱਛੇ ਤੈਨੂੰ ਪਤਾ ਕਲੇਸ਼ ਪਾਉਣ ਤੇ ਪਵਾਤਾ, ਹੋਰ ਕੀ ਹੁੰਦਾ ਹੁੰਦਾ ਹੈਗਾ। ਚੱਲ ਠੀਕ ਹੈ ਯਾਰ, ਤੇਰੇ ਨਾਲ ਨਿਬੜੀ ਗੱਲ ਆ। ਆ makki ਹੈ, ਵੱਢ ਸਾਡੇ ਉੱਥੇ ਭੇਜੀਆਂ ਟਰਾਲੀਆਂ ਤੇ ਨਾਲ ਅਸੀਂ ਤੈਨੂੰ ਕਿਰਾਇਆ
ਵੱਢ ਕੇ ਮੈਂ ਵੱਢ ਕੇ।
ਤੈਂ ਵੱਢਣੀ ਆ ਬਸ, ਟਰਾਲੀ ਸਾਡੀ ਫੈਕਟਰੀ ਚ ਆਵੇ ਬਸ।
ਹਾਂ, ਤੁਹਾਡੀ ਫੈਕਟਰੀ 'ਚ ਵਗ ਜੂ।
ਹਾਂ ਬਸ ਤੈਨੂੰ ਤੇਰਾ ਕਿਰਾਇਆ ਮਿਲ ਜੂਗਾ ਦੁੱਧ ਵਰਗਾ, ਕੋਈ ਚੱਕਰ ਹੀ ਗੱਲ ਨਹੀਂ।
ਹਾਂ ਹਾਂ, ਠੀਕ ਹੈ।
ਤੇਰਾ ਹੁਣ ਕਿਰਾਇਆ ਸਾਡੇ ਨਾਲ ਹੋ ਗਿਆ, ਇਹਦੇ ਨਾਲ ਨਹੀਂ ਹੈਗਾ।
ਹਾਂ, ਇਹਦੇ ਨਾਲ ਨਹੀਂ।
ਮੈਂ ਵਢਾ ਦੂੰ, ਮੈਂ ਕਰ ਦੂੰ ਵੀ ਐਂ ਤਾਂ ਵਾਹ ਓਏ ਤੇਰਾ, ਤੂੰ ਐ ਮੁੱਕ ਲਾਇਆ, ਕੱਲ ਨੂੰ ਸਾਡਾ ਕੋਈ 50 ਕਿੱਲੇ ਨਾਲ
ਹਾਂ, ਐ ਥੋੜਾ ਹੁੰਦਾ।
ਹਾਂ, ਐਂ ਤਾਂ ਕੋਈ ਮਰਜ਼ੀ।
ਮੁੱਕਰ ਜੂ। ਆ ਖੇਡ ਪਈ ਆ ਮੁੱਕਰਨੀ।
ਚਲੋ ਹੁਣ ਚੱਲੀਏ।
ਚਲੋ ਠੀਕ ਹੈ।